ਸੁਣਾਉਂਦੇ ਹੋ ਵੀ ਤੁਸੀਂ ਤੇਜਾ ਸਿੰਘ ਦੀ ਕਹਿੰਦੇ ਨੇ ਉਹ ਲੜਦਾ ਹੁੰਦਾ ਸੀ ਹਰ ਮੇਲੇ ਦੇ ਉੱਤੇ ਹੀ ਉੱਥੇ।
ਲੜਾਈ ਕਰਦਾ ਸੀ, ਜਿਹੜਾ ਕੋਈ ਜਰਾ ਕੋ ਆਕੜਦਾ ਸੀ ਨਾ, ਉਹਦੇ ਨਾਲ ਕਰਦਾ ਸੀ।
ਹਾਂ ਹਾਂ ਅੱਛਾ।
ਕਹਿੰਦੇ ਨੇ ਵਿਸਾਖੀਆਂ ਤੇ ਜਾ ਕੇ ਵੀ ਲੜਦਾ ਸੀ।
ਉੱਥੇ ਵੀ ਕੋਈ ਵਾਧਾ ਘਾਟਾ ਕਰਦੇ ਹਕੀਕਤ ਲੜਾਈ ਕਰਦਾ ਸੀ।
ਹਾਂ।
ਤੇ ਬੂਟਾ ਸਿੰਘ ਵੀ ਇੱਕ ਸੁਣਿਆ ਇੱਥੋਂ ਨਾਂ ਕੋ ਸਰਦਾਰ ਬੂਟਾ ਸਿੰਘ।
ਭੁੱਟਿਆਂ ਵਾਲੇ ਖੂਹ ਵਾਲਾ, ਜਿਨ੍ਹਾਂ ਦੇ ਨਾਂ ਤੇ ਭੁੱਟਿਆਂ ਵਾਲਾ ਖੂਹ ਵੱਜਦਾ।
ਬੜਾ ਹਾਣੀ ਸੀ।
ਬੇਗਮ ਉਹਨਾਂ ਉਹਨਾਂ ਦੀ ਬੇਟੀ ਇਹਨਾਂ ਦੀ ਉਮਰ ਦੀ ਸੀ।
ਅੱਛਾ।
ਉਹ ਛੋਟੀ ਸੀ, ਅੱਲਾ ਨੇ ਛੋਟੀ ਸੀ, ਛੋਟੀ ਸੀ, ਉਹਦੀ ਚੁੱਕ ਕੇ ਖੂਹ ਤੇ ਖੜਦਾ।
ਛੋਟੀ ਸੀ ਤੁਹਾਡੇ ਤੋਂ? ਅੱਛਾ ਅੱਛਾ।
ਉਹ ਸ਼ਰਾਬੀ ਦੀ ਆਦੀ ਸੀ।
ਹਾਂਜੀ।
ਹੂੰ ਉਸ ਮੈਨੂੰ ਨਹੀਂ ਪਿਆਇਆ।
ਸਹੀ, ਇਸ ਵਾਸਤੇ ਵੀ ਇਹ ਮੁਸਲਮਾਨ ਨੇ।
ਉਸ ਦੁੱਧ ਵੀ ਪਿਆਣਾ, ਘਿਓ ਵੀ ਖਵਾਉਣਾ ਤੇ
ਤੇ ਤੇਜਾ ਚੈ ਸਿੰਘ ਜੱਟਾਂ ਦੇ ਨੇ ਸੂਲਾ ਵਾਲਾ ਸੀ।
ਉਸ ਉਹ ਗੁਆਂਢੀ ਸੀ ਨਾ ਨਾਲ ਹੀ।
ਇੰਝ ਹੀ ਸੁਣਿਆ
ਉਸ ਟੱਬਰ ਨੂੰ ਵੀ ਆਖਣਾ, ਇਹਨੂੰ ਦੁੱਧ ਘਿਓ ਉਹ ਇਹਨੂੰ ਖਵਾਇਆ ਕਰ।
ਜੀ।
ਦੱਸਦੇ ਨੇ।
ਤੇ ਪਿਆਰ ਸੀ ਤੇ ਉਹਨਾਂ ਨੂੰ ਮਤਲਬ ਕਿ ਪੁੱਤਰ ਵਾਂਗੂ ਇਹਨਾਂ ਨੂੰ ਸਮਝਦੇ ਹਨ।
ਅੱਛਾ, ਇਹ ਜੀ ਇਹਨਾਂ ਦੇ
ਪੁੱਤਰ ਉਹਨਾਂ ਦਾ ਕੋਈ ਨਹੀਂ ਸੀ, ਧੀ
ਆਪਣੀ
ਬਰਖੁਰਦਾਰ ਬੈਠੇ ਨੇ ਸਿੱਖ।
ਧੀ ਸੀ।
ਆਪਣੀ ਬੀਵੀ ਨੂੰ ਆਂਹਦੇ ਹਨ ਕਿ ਇਸ ਸਾਦਕ ਨੂੰ ਦੁੱਧ ਘਿਓ ਜਿੱਦਣ ਨਹੀਂ ਹਨ, ਮਤਲਬ ਕਿ ਗਲਤੀ ਹੋ ਜਾਂਦੀ ਜਾਂ ਨਾ ਚੇਤਾ ਰਹਿਣਾ ਤੇ ਉਦਣ ਉਹਨੇ ਆਣ ਕੇ ਤੇ ਗੁੱਸੇ ਹੋਣਾ, ਅੱਜ ਤੂੰ ਕਿਉਂ ਨਹੀਂ ਇਹਨਾਂ ਨੂੰ ਕੁਝ ਦਿੱਤਾ।
ਅੱਛਾ, ਸਰਦਾਰ ਤੇਜਾ ਸਿੰਘ ਜੀ।
ਹਾਂਜੀ।
ਸਹੀ ਸਹੀ। ਅਸਲਾਮ ਵਾਲੇਕੁਮ ਜੀ ਦੋਸਤੋ, ਇਸ ਵਕਤ ਤੁਸੀਂ ਆਪਣੀ ਸਕਰੀਨ ਤੇ ਮਨਾਜ਼ਰ ਦੇਖ ਰਹੇ ਹੋ ਹੈਡ ਬੰਬਾਂ ਵਾਲੀ ਦੇ।
ਕਰ ਕਰ।
ਅੱਜ ਅਸੀਂ ਪਹੁੰਚੇ ਹਾਂ ਪਿੰਡ ਬੰਬਾਂਵਾਲਾ ਤੇ ਇਸ ਪਿੰਡ ਦੀ ਫਰਮਾਇਸ਼ ਕੀਤੀ ਸੀ ਸਰਦਾਰ ਕੁਲਵਿੰਦਰ ਸਿੰਘ ਜੀ ਨੇ, ਤੇ ਅੱਜ ਅਸੀਂ ਇਸ ਪਿੰਡ ਦੇ ਵਿੱਚ ਮਿਲਾਂਗੇ ਬਜ਼ੁਰਗਾਂ ਨੂੰ, ਜਾਣਕਾਰੀ ਲਵਾਂਗੇ। ਇਹ ਸਾਹਮਣੇ ਹੈਡ ਬੰਬਾਂਵਾਲਾ ਵਾ, ਹੈਡ ਬੰਬਾਂ ਵਾਲੀ ਤੋਂ ਸਿੱਧਾ ਰਸਤਾ ਥੱਲੇ ਉਤਰਦਾ ਪਿਆ ਤੇ ਨਾਲ ਹੀ ਪਿੰਡ ਬੰਬਾਂ ਵਾਲੀ ਸ਼ੁਰੂ ਹੋ ਜਾਂਦਾ ਹੈ। ਇਹ ਪਿੰਡ ਬੰਬਾਂ ਵਾਲੀ ਦੇ ਕੁਝ ਬਾਹਰ ਦੇ ਮੰਜ਼ਰ ਨੇ ਤੇ ਚੱਲਦੇ ਹਾਂ ਅੰਦਰ, ਪੁੱਛਨੇ ਹਾਂ ਸੰਤਾਲੀ ਤੋਂ ਪਹਿਲਾਂ ਦੇ ਕੀ ਹਾਲਾਤ ਵਾਕਿਆ ਸਨ। ਜੀ ਚੌਧਰੀ ਸਾਹਿਬ, ਇਹ ਮਕਾਨ ਦੇ ਬਾਰੇ 'ਚ ਤੁਸੀਂ ਦੱਸ ਦਿਓ ਪਏ।
ਜੀ, ਇਹ ਜਨਾਬ ਬੰਬਾ ਵਾਲੇ ਦਾ ਮਸ਼ਹੂਰ ਮਕਾਨ ਹੈ। ਇਸ ਮਕਾਨ ਦਾ ਤਾਰਫ ਹੈ ਕਿ ਮਾਸਟਰ ਮੁਹੰਮਦੀਨ ਦਾ ਥੜੇ ਵਾਲਾ ਮਕਾਨ।
ਅੱਛਾ,
ਇੱਥੇ ਮਾਸਟਰ ਮੁਹੰਮਦੀਨ ਦੀ ਰਿਹਾਇਸ਼ ਰਹੀ ਹੈ।
ਠੀਕ ਹੈ।
ਬੜਾ ਕਾਮਯਾਬ ਇਨਸਾਨ ਸੀ। ਬੇਟੇ ਵੀ ਉਹਨਾਂ
ਨਹੀਂ, ਇਹ ਮਾਸਟਰ ਮੁਹੰਮਦ ਦੀਨ ਸ਼ੁਰੂ ਤੋਂ ਹੀ ਮਾਸਟਰ ਮੁਹੰਮਦ ਦੀਨ ਸੀ ਜਾਂ ਪਹਿਲਾਂ ਕੋਈ ਸਿੱਖ ਸਰਦਾਰ ਇੱਥੇ ਰਹਿੰਦੇ ਸਨ?
ਪਹਿਲਾਂ ਇੱਥੇ ਸਿੱਖ ਸਰਦਾਰ ਰਹਿ ਗਏ ਨੇ। ਮਾਸਟਰ ਮੁਹੰਮਦੀਨ ਸੰਨ ਸੰਤਾਲੀ ਚ ਇੰਡੀਆ ਚੋਂ ਆਇਆ ਜੀ।
ਅੱਛਾ ਅੱਛਾ, ਇਹ ਦਰਵਾਜ਼ਾ ਉਹੀ ਪੁਰਾਣਾ?
ਉਹ ਪੁਰਾਣੇ ਖਲੋਤਾ ਹੈ।
ਸਹੀ, ਇਹ ਉਹੀ ਪੁਰਾਣਾ ਦਰਵਾਜ਼ਾ ਖਲੋਤਾ ਹੈ। ਠੀਕ ਹੈ ਜੀ। ਇਹ ਚੌਧਰੀ ਸਾਹਿਬ ਇੱਟ ਵੀ ਪੁਰਾਣੀ ਲੱਗੀ ਹੈ। ਹੈਂ?
ਜੀ ਜੀ, ਪੁਰਾਣੀ, ਇਹ ਢਾਂਚਾ ਹੀ ਪੁਰਾਣਾ ਖਲੋਤਾ ਹੈ।
ਸਹੀ, ਠੀਕ ਹੋ।
ਆ ਜਾਓ।
ਅੱਛਾ, ਪਿੱਛੋਂ ਢੱਠ ਗਿਆ ਮਕਾਨ।
ਹੁਣ ਤੇ ਹਾਂਜੀ ਢੱਠ ਗਿਆ, ਪਿੱਛੋਂ ਵਿਕ ਗਿਆ, ਹੁਣ ਕਿਸੇ ਹੋਰ ਬੰਦੇ ਖਰੀਦਿਆ। ਉਹ ਮਾਸਟਰ ਔਰ ਮਾਸਟਰ ਦੇ ਬਾਲ ਬੱਚੇ ਤੋਂ ਰਿਹਾਇਸ਼ ਚਲੇ ਗਏ ਨੇ, ਸ਼ਹਿਰਾਂ ਹੀ ਟੁਰ ਗਏ ਨੇ।
ਸਹੀ। ਠੀਕ ਹੋ ਗਿਆ। ਆ ਵੇਖ ਸਕਦੇ ਹੋ ਜੀ।
ਉਹ ਮਾਸਟਰ ਮੁਹੰਮਦ ਦੇ ਸਾਰੇ ਪੁੱਤਰ ਪੜ੍ਹ ਕੇ ਅਫਸਰ ਬਣ ਗਿਆ ਸਨ।
ਅੱਛਾ,
ਉਹ ਵੱਡੇ ਵੱਡੇ ਸ਼ਹਿਰਾਂ 'ਚ ਟੁਰ ਗਏ ਨੇ ਸਾਰੇ।
ਲੋ ਜੀ, ਇਹ ਬੰਬਾਂ ਵਾਲੀ ਦੇ ਵਿੱਚ ਪੁਰਾਣਾ ਮਕਾਨ,
ਅੱਲਾ, ਇਹ ਨਾਲ ਇਹ ਨਾਲ ਦਾ ਸ਼ਾਮਾਂ ਦਾ ਮਕਾਨ ਜੀ, ਜਿਹੜੇ ਬੰਬਾਲੇ ਦੇ ਮਸ਼ਹੂਰ ਸੈਯਦ ਹੋਏ, ਇੱਕੋ ਘਰ ਸੈਯਦਾਂ ਦਾ।
ਥੜੇ ਵਾਲਾ ਮਕਾਨ। ਅੱਛਾ ਅੱਛਾ,
ਇਹ ਸ਼ੁਰੂ ਤਾਰੀਖ ਤੋਂ ਬੰਬਾਲੀ ਭੰਡਾਰਾ ਕਰਾਉਂਦੇ ਨੇ ਨੌਵੀਂ ਚੇਤਰ ਦੀ।
ਠੀਕ ਹੋ ਗਿਆ,
ਜੀ, ਬੰਬਾਲ ਦੇ ਸੈਯਦ ਹਸਨ ਸ਼ਾਹ, ਹੁਸੈਨ ਸ਼ਾਹ ਮਸ਼ਹੂਰ ਹੋਏ ਨੇ ਤੇ ਮਾਸੂਮ ਸ਼ਾਹ।
ਠੀਕ ਹੋ ਗਿਆ। ਅੱਛਾ,
ਇਹ ਮਾਸਟਰ ਮੁਹੰਮਦੀਨ ਵਾਲਾ ਮਕਾਨ ਹੈ। ਇੱਥੇ ਪਹਿਲਾਂ ਸਿੱਖ ਸਰਦਾਰ ਰਹੇ ਨੇ, ਸੰਨ ਸੰਤਾਲੀ ਤੋਂ ਪਹਿਲਾਂ ਪਾਰਟੀਸ਼ਨ ਚ ਇੰਡੀਆ ਹੀ ਚਲੇ ਗਏ ਨੇ।
ਠੀਕ ਹੈ।
ਇੱਥੇ ਪਰ ਮਾਸਟਰ ਮੁਹੰਮਦੀਨ ਆਇਆ, ਉਹ ਇਸ ਮਕਾਨ 'ਚ ਰਿਹਾ ਸਾਰੀ ਉਮਰ।
ਸਹੀ ਸਹੀ। ਥੜੇ ਵਾਲਾ,
ਹੁਣ ਮਾਸਟਰ ਮੁਹੰਮਦੀਨ ਦਾ, ਹਾਂ ਜੀ, ਇਹ ਥੜੇ ਵਾਲਾ ਮਕਾਨ ਮਸ਼ਹੂਰ ਹੈ। ਅੱਜ ਵੀ ਮਸਜਿਦਾਂ 'ਚ ਐਲਾਨ ਹੋਵੇ ਤੇ ਇਹ ਹੀ ਆਂਦੇ ਨੇ ਮਾਸਟਰ ਮੁਹੰਮਦੀਨ ਦੇ ਥੜੇ ਤੇ।
ਕਿਆ ਬਾਤ, ਛੋਟੀ ਇੱਟ ਦਾ ਮਕਾਨ ਬਣਿਆ।
ਜੀ, ਇਹ ਮਕਾਨ ਤਾਰਫ ਹੈ ਬੰਬਾਲੇ ਦਾ।
ਸਹੀ।
ਜੀ
ਅੱਛਾ, ਦੂਸਰਾ ਵੀ ਇੱਥੇ ਤੁਸੀਂ ਇੱਕ ਮਕਾਨ ਕਹਿ ਰਹੇ ਸੋ?
ਜੀ, ਉਹ ਬਾਬੇ ਤੇਜਾ ਸਿੰਘ ਵਾਲਾ ਮਕਾਨ ਹੈ, ਨਾਲ ਨਾਲ ਹੀ ਹੈ।
ਅੱਛਾ, ਠੀਕ ਹੈ,
ਆ ਜਾਓ ਹੋਰ ਜਾਫ ਜੀ। ਜੀ, ਇਹ ਬੰਬਾਲੇ ਪਿੰਡ ਦਾ ਪਹਾੜ ਪਾਸਾ ਹੈ।
ਠੀਕ ਹੈ,
ਤੁਹਾਡੀ ਬੈਕ ਪਿੱਛੇ ਮਾਸਟਰ ਮੁਹੰਮਦੀਨ ਦਾ ਮਕਾਨ ਹੈ ਥੜੇ ਵਾਲਾ।
ਠੀਕ ਹੈ। ਜਿਹੜਾ ਕਿ ਅਸੀਂ ਵਿਖਾਇਆ ਉਹਨੇ।
ਇਹ ਫਰੰਟ ਦੇ ਅੱਗੇ ਬਾਬੇ ਤੇਜਾ ਸਿੰਘ ਵਾਲਾ ਮਕਾਨ ਹੈ।
ਅੱਛਾ,
ਬਾਬਾ ਤੇਜਾ ਸਿੰਘ ਮਮਰਾਜ ਜੱਟ ਹੋਇਆ ਜਿਹੜਾ ਬੰਬਾਲੇ ਦਾ।
ਠੀਕ ਹੈ।
ਮਸ਼ਹੂਰੀਆਂ ਸਨ ਇਸ ਇਲਾਕੇ 'ਚ ਜੱਟ ਦੀਆਂ ਬੜੀਆਂ।
ਕੀ ਕਹਿ ਰਹੇ ਹੋ?
ਬਾਬਾ ਤੇਜਾ ਸਿੰਘ ਮਮਰਾਜ ਜੱਟ ਜਿਹੜਾ ਬੰਬਾਲੇ ਦਾ ਹੋਇਆ ਨਾ, ਇਹ ਮਕਾਨ ਹੈ ਸਾਹਮਣੇ ਉਹਦਾ।
ਜੀ ਜੀ, ਸਹੀ
ਤੇ ਇਹਨਾਂ ਇਲਾਕਿਆਂ 'ਚ ਬਾਬੇ ਤੇਜਾ ਸਿੰਘ ਦੀਆਂ ਬੜੀਆਂ ਮਸ਼ਹੂਰੀਆਂ ਸਨ ਸ਼ੁਰੂ ਤਾਰੀਖ ਤੋਂ।
ਸਹੀ, ਠੀਕ ਹੋ ਗਿਆ।
ਹਾਂਜੀ
ਅੱਛਾ ਜੀ, ਇਹ ਮਕਾਨ ਹੁਣ ਸਾਰਾ ਦੁਬਾਰਾ ਤਮੀਰ ਹੋ ਗਿਆ।
ਹਾਂਜੀ, ਦੁਬਾਰਾ ਤਮੀਰ ਹੋ ਗਿਆ।
ਠੀਕ ਹੋ।
ਉਹਨਾਂ ਦਾ ਬਾਲ ਬੱਚਾ ਇੱਥੇ ਰਹਿ ਰਿਹਾ ਹੁਣ, ਬਾਬੇ ਤੇਜਾ ਸਿੰਘ ਦਾ।
ਅੱਛਾ, ਨਹੀਂ ਇਹ ਤੁਸੀਂ ਦੱਸ ਦਿਓ ਕਿ ਇਹਨਾਂ ਇਸਲਾਮ ਕਬੂਲ ਕਰ ਲਿਆ ਸੀ, ਉਹੀ ਨੇ?
ਹਾਂਜੀ, ਉਹ ਹੀ ਨੇ ਬਾਬਾ ਤੇਜਾ ਸਿੰਘ।
ਸਹੀ, ਠੀਕ
ਉਹਨਾਂ ਦੀ ਬਾਅਦ ਇੱਕ ਬੇਟੀ ਸੀ, ਉਹਨਾਂ ਵੀ ਇਸਲਾਮ ਕਬੂਲ ਕਰ ਲਿਆ, ਕੋਈ ਦਮਾਦ ਇੱਥੇ ਆ ਗਿਆ। ਉਹਨਾਂ ਦਾ ਅੱਗੋਂ ਆਲ ਔਲਾਦ ਇੱਥੇ ਰਹਿ ਰਹੀ ਹੈ।
ਠੀਕ ਹੈ ਜੀ, ਠੀਕ ਹੋ ਗਿਆ।
ਹਾਂਜੀ, ਮੁਹੰਮਦ ਇਸ਼ਫਾਕ ਤੇ ਮੁਹੰਮਦ ਰਿਆਜ਼ ਉਹਨਾਂ ਦੇ ਬੇਟੇ ਨੇ, ਦੋਹਤਰੇ ਨੇ ਅੱਗੋਂ ਬਾਬੇ ਤੇਜਾ ਸਿੰਘ ਦੇ।
ਓਕੇ ਓਕੇ। ਅੱਛਾ ਜੀ, ਇੱਕ ਇਹ ਵੀ ਪਿੰਡ ਦੇ ਸੈਂਟਰ ਵਾਲੇ ਪਾਸੇ ਅਸੀਂ ਜਾਣ ਰਹੇ ਹਾਂ, ਵਿਚਲੀ ਗਲੀ ਵਾਲੇ ਪਾਸੇ, ਤੇ ਇੱਕ ਇਹ ਵੀ ਪੁਰਾਣਾ ਮਕਾਨ ਹੈ ਜਿਹੜੀ ਛੋਟੀ ਇੱਟ ਦਾ ਹੀ ਬਣਿਆ। ਇਹ ਕੋਈ ਢਹਿ ਢੇਰੀ ਹੋ ਗਿਆ। ਚੌਧਰੀ ਸਾਹਿਬ, ਇਹ ਵੀ ਕੀ ਦੱਸਦੇ ਨੇ, ਹਿੰਦੂਆਂ ਸਿੱਖਾਂ ਦਾ ਹੀ ਸੀ?
ਜੀ, ਚਬਾਰਾ ਸੀ ਇੱਥੇ ਵੀ ਪਹਿਲਾਂ।
ਅੱਛਾ,
ਪਾਕਿਸਤਾਨ ਤੋਂ ਬਣਨ ਤੋਂ ਬਾਅਦ ਫਿਰ ਇੱਥੇ ਆ ਕੇ ਰਿਹਾਇਸ਼ ਰੱਖੀ ਰਾਣੇ ਮੁਹੰਮਦ ਖਾਨ ਨੇ।
ਠੀਕ ਹੈ,
ਰਾਣੇ ਮੁਹੰਮਦ ਖਾਨ ਦੇ ਨਾਂ ਤੇ ਚਬਾਰਾ ਹੋਣਾ ਹਵਾਈ ਦਾ ਸੁਣਿਆ ਇਹਨਾਂ।
ਠੀਕ। ਇਹ ਵੀ ਛੋਟੀ ਇੱਟ ਦਾ ਹੀ ਬਣਿਆ।
ਹਾਂਜੀ,
ਅੱਛਾ, ਅਸੀਂ ਹੁਣ ਕਿਸ ਮੁਹੱਲੇ 'ਚ ਤੁਰਨੇ ਆ ਪਏ?
ਇਹ ਜਨਾਬ ਪਿੰਡ ਦਾ ਅੰਦਰੂਨ ਹਿੱਸਾ ਸ਼ੁਰੂ ਹੋ ਗਿਆ।
ਠੀਕ ਹੈ।
ਇਹ ਅਸੀਂ ਵਿਚਲੀ ਵਿਚਲੀ ਗਲੀ ਜਾ ਰਹੇ ਹਾਂ।
ਅੱਛਾ ਅੱਛਾ, ਵਿਚਲੀ ਗਲੀ ਤੁਸੀਂ ਦੱਸ ਦਿਓ ਕਿ ਪਿੰਡ ਨੂੰ ਇੱਕ ਪਾਸੋਂ ਵੜਦੀ ਤੇ ਦੂਸਰੇ ਪਾਸੇ ਨਿਕਲ ਜਾਂਦੀ।
ਅੱਜ ਹੀ ਆਰ ਪਾਰ ਹੁੰਦੀ ਹੈ ਇਹ
ਇਹ ਵੀ ਪੁਰਾਣੇ ਜੀ, ਉਹੀ ਦਰਵਾਜ਼ੇ, ਉਹੀ ਮਕਾਨ।
ਪਿੰਡ ਦੇ ਵਿਚਕਾਰ, ਵੀ ਪਿੰਡ ਦੇ ਵਿਚਕਾਰੋਂ ਗਲੀ ਲੰਘਦੀ ਹੈ, ਦੂਸਰ ਲੰਘ ਜਾਂਦੀ ਹੈ, ਆਰ ਪਾਰ ਹੋ ਜਾਂਦੀ ਹੈ।
ਹਾਂ ਹਾਂ, ਠੀਕ ਹੋ। ਅੱਛਾ, ਇੱਥੇ ਤੁਸੀਂ ਕੋਈ ਸੁਨਿਆਰੇ ਦਾ ਮਕਾਨ ਦੱਸ ਰਹੇ ਸੋ?
ਜੀ, ਲਾਲ ਸੁਨਿਆਰੇ ਦਾ ਮਕਾਨ ਥੋੜੇ ਅੱਗੇ ਤੇ।
ਅੱਛਾ ਹੂੰ।
ਅਸਲ 'ਚ ਹੁਣ ਆਬਾਦੀ ਬਣ ਗਈ ਬਹੁਤੀ ਨਵੀਂ, ਪੁਰਾਣੇ ਮਕਾਨ ਲੋਕਾਂ ਢਾਹ ਢਾਹ ਕੇ ਨਾ ਤੇ ਨਵੀਂ ਤਮੀਰ ਕਰ ਲਈ ਏ ਨਵੇਂ ਨਕਸ਼ਿਆਂ ਦੇ।
ਠੀਕ ਹੈ। ਬੜੀਆਂ ਤੰਗ ਤੇ ਭੀੜੀਆਂ ਗਲੀਆਂ ਹੈ।
ਹਾਂਜੀ ਹਾਂਜੀ
ਅੱਛਾ, ਅਸੀਂ ਹੁਣ ਜਿੱਥੇ ਖਲੋਤੇ ਆ, ਉੱਚੀ ਜਗ੍ਹਾ ਮੇਰੇ ਖਿਆਲ।
ਜੀ, ਇਹ ਪਿੰਡ ਦਾ ਬਸਤੀ ਹਿੱਸਾ ਨਾ।
ਅੱਛਾ, ਸੈਂਟਰ ਤਕਰੀਬਨ ਹੈ।
ਅਸੀਂ ਜਾ ਰਹੇ ਹਾਂ ਹੁਣ ਲਾਲ ਸੁਨਿਆਰੇ ਦੇ ਮਕਾਨ ਵੱਲ।
ਠੀਕ ਹੋ ਗਿਆ।
ਆਹ ਮਕਾਨ ਆ ਖਲੋਤਾ ਹੈ ਦੀਵਾਰ, ਇਹ ਸੀ ਬਾਬਾ ਅੱਲਾ ਦਿੱਤਾ ਗਾੜੇ ਵਾਲੇ ਖੂਹ ਵਾਲਾ, ਬਾਬਾ ਅੱਲਾ ਦਿੱਤਾ ਜੱਟ ਬੰਦੇਸ਼ਾ ਗਾੜੇ ਵਾਲੀ ਆਂਦੇ ਸਨ ਜੀ।
ਅੱਛਾ
ਬੜੀ ਵੱਡੀ ਚਦਰਾ ਹੋਈ ਬੰਬਾਲੇ ਦੀ, ਲੇਕਿਨ ਇਹ ਮੁਸਲਮਾਨ ਬਰਾਦਰੀ ਸਨ, ਜੱਟ ਬੰਦੇਸ਼ੇ ਸਨ ਬੰਬਾਲੇ ਦੇ ਪੁਰਾਣੇ ਮਾਲਕ ਜੀ।
ਅੱਛਾ, ਠੀਕ ਹੋ ਗਿਆ। ਇਹ ਵੇਖੋ ਜੀ, ਇਹਦੇ ਵਿੱਚ ਵੀ ਡਿਜ਼ਾਈਨ ਬਣੇ ਆ, ਉਹ ਕਾਲੀਆਂ ਜਿਹੀਆਂ ਇੱਟਾਂ ਲਾ ਕੇ ਨਾ।
ਹੁਣ ਤੇ ਹਾਂਜੀ ਡਿਜ਼ਾਈਨ ਬਣੇ ਸਨ, ਬੜੇ ਸੋਹਣੇ ਫੁੱਲ ਬੂਟੇ ਪਏ ਸਨ।
ਹਾਂ,
ਹੁਣ ਤੇ ਇਹਨਾਂ ਦਾ ਅੱਧਾ ਖਾਨਦਾਨ ਬਹਾਵਲਪੁਰ ਟੁਰ ਗਿਆ, ਅੱਧਾ ਖਾਨਦਾਨ ਇੱਥੇ ਵੇ।
ਠੀਕ ਹੋ ਗਿਆ। ਉੱਤੇ ਵੀ
ਹਾਂ, ਇਹ ਬਾਬੇ ਅੱਲਾ ਦਿੱਤੇ ਜੱਟ ਬੰਦੇਸ਼ੇ ਦਾ ਪੁਰਾਣਾ ਮਕਾਨ ਹੈ।
ਬਾਬਾ ਅੱਲਾ ਦਿੱਤਾ ਜਿਨ੍ਹਾਂ ਦਾ ਤੁਸੀਂ ਦੱਸ ਰਹੇ ਹੋ, ਜਿਹੜੇ ਆਏ ਸਨ।
ਜੱਟ ਬੰਦੇਸ਼ਾ ਨਵੇਂ ਵਾਲੇ ਖੂਹ ਇਹਨਾਂ ਦੇ ਮਾਲਕ ਹੀ ਸੀ ਤੇ ਗਾੜੇ ਵਾਲੀ ਗਾੜੇ ਵਾਲੇ ਖੂਹ ਦੇ ਨਾਂ ਤੇ ਵੱਜਦੇ ਸਨ, ਬਾਬਾ ਅੱਲਾ ਦਿੱਤਾ ਗਾੜੇ ਵਾਲੀ।
ਸਹੀ, ਠੀਕ ਹੋ ਗਿਆ।
ਇਹ ਵੀ ਪੁਰਾਣਾ ਮਕਾਨ ਹੈ, ਪਲਸਤਰ ਹੋ ਗਿਆ, ਨਕਸ਼ਾ ਪੁਰਾਣੇ ਖਲੋ ਅੰਦਰ ਉਹ ਹੀ ਸਾਰਾ।
ਅੱਛਾ ਅੱਛਾ, ਅੰਦਰ ਉਹੀ ਹੈ ਸਾਰਾ। ਠੀਕ ਹੋ ਗਿਆ।
ਇਹ ਹੁਣ ਲਾਲ ਸੁਨਿਆਰੇ ਦਾ ਮਕਾਨ ਸ਼ੁਰੂ ਹੋ ਗਿਆ ਜੀ।
ਅੱਛਾ, ਇਹ ਲਾ ਜਿਹੜਾ ਇਹ ਨਵਾਂ ਤਾਮੀਰ ਹੋਇਆ।
ਇਹ ਜੀ ਨਵਾਂ ਢਾਹ ਕੇ ਤਮੀਰ ਹੋ ਗਿਆ ਸਾਰਾ।
ਠੀਕ ਹੋ ਗਿਆ।
ਇਹ ਪਹਿਲਾਂ ਵੀ ਪੱਕਾ ਸੀ, ਬੜਾ ਬਿਹਤਰੀਨ ਬਣਿਆ ਸੀ ਪਹਿਲਾਂ ਵੀ।
ਅੱਛਾ, ਇਹ ਨਕਸ਼ਾ ਹੀ ਸਾਰਾ ਬਦਲ ਗਿਆ ਨਾ ਹੁਣ।
ਪਹਿਲਾਂ ਮੇਰੀਆਂ ਦੀਵਾਰਾਂ ਇੰਨੀਆਂ ਇੰਨੀਆਂ ਚੌੜੀਆਂ ਸਨ, ਆਹ ਕੋਈ ਪੰਜੀ ਛੱਬੀ ਇੰਚ ਚੌੜੀਆਂ ਦੀਵਾਰਾਂ ਸਾਰੇ ਪਹਿਲਾਂ ਤੇ ਪਹਿਲਾਂ ਵੀ ਪੱਕਾ ਬਣਿਆ ਸੀ।
ਅੱਛਾ,
ਇਹ ਮਕਾਨ ਹੈ ਲਾਲ ਸੁਨਿਆਰੇ ਵਾਲਾ ਜੀ।
ਠੀਕ ਹੋ ਗਿਆ। ਠੀਕ ਹੈ।
ਆ ਜਾਓ
ਲੋ ਜੀ, ਅਸੀਂ ਹੁਣ ਵਾਪਸ ਆ ਗਏ ਹਾਂ ਲਾਲ ਸੁਨਿਆਰੇ ਦੇ ਮਕਾਨ ਦੀ ਤਰਫੋਂ।
ਵਿਚਲੀ ਗਲੀ ਚ ਆ ਗਏ
ਅਸੀਂ ਹੁਣ ਵਿਚਲੀ ਗਲੀ ਚ ਆ ਗਏ ਹਾਂ। ਠੀਕ ਹੈ ਜੀ। ਇਹ ਉੱਨੀ ਸ਼ਫੀਕ ਸੁਲਤਾਨ ਉੱਨੀ ਸੌ ਸਤੱਤਰ, ਮਕਾਨ ਪੁਰਾਣਾ ਹੀ ਹੈ।
ਜੀ। ਇਹ ਸੇਠ ਸੁਲਤਾਨ ਦਾ ਘਰ ਹੈ।
ਅੱਛਾ ਜੀ,
ਮਕਾਨ ਨਹੀਂ, ਇਹ ਪਾਕਿਸਤਾਨ ਬਣਨ ਤੋਂ ਬਾਅਦ ਬਣਿਆ ਮਕਾਨ ਜੀ।
ਅੱਛਾ ਅੱਛਾ, ਸਹੀ।
ਜੀ, ਉਹਦੇ ਬੇਟਿਆਂ ਦੇ ਨਾਂ ਲਿਖੇ ਨੇ।
ਵੇਖੋ ਜੀ, ਕਿੱਡੀਆਂ ਕਿੱਡੀਆਂ ਤੰਗ ਬਰੀਕ ਗਲੀਆਂ।
ਅਸਲਾਮ ਵਾਲੇਕੁਮ।
ਅੱਛਾ, ਵਿੱਚ ਵਿੱਚ ਲੋਕਾਂ ਨੇ ਚੇਂਜ ਕਰ ਲਏ ਨੇ, ਲੇਕਿਨ ਕੁਝ ਬਿਲਡਿੰਗਸ ਹਜੇ ਵੀ ਪੁਰਾਣੀਆਂ ਹੀ ਨੇ ਵਿੱਚ।
ਸਾਰੀ ਤਮੀਰ ਹੀ ਨਵੀਂ ਹੋ ਗਈ ਜੀ, ਉਹ ਹੀ ਹੁਣ ਪੁਰਾਣੇ ਜਿਹੜੇ ਢੱਠੇ ਖਲੋਤੇ ਨੇ।
ਹਾਂ,
ਹਾਂਜੀ, ਸਾਰੀ ਤਮੀਰ ਹੀ ਟੋਟਲ ਨਵੀਂ ਹੈ ਬਾਕੀ।
ਕਿਆ ਬਾਤ ਹੈ ਜੀ। ਇਹ ਵੇਖੋ,
ਬਸ ਇਹ ਪੁਰਾਣਾ ਖਲੋਤਾ ਜੇ, ਇਹਨੂੰ ਮਾਰ ਲਓ, ਵੇਖ ਲਓ।
ਜ਼ਬਰਦਸਤ।
ਇਹ ਛੋਟੀ ਇੱਟ ਦਾ ਹੀ ਬਣਿਆ।
ਇਹਨਾਂ ਦੇ ਮਾਲਕਾਂ ਦੇ ਨਾਵਾਂ ਦਾ ਵੀ ਨਹੀਂ ਸਾਨੂੰ ਪਤਾ।
ਅੱਛਾ, ਇਹ ਉੱਤੇ ਤੇ ਉਹਨਾਂ ਨੇ ਵੱਡੀਆਂ ਇੱਟਾਂ ਲਾ ਲਈਆਂ ਨੇ।
ਹਾਂ, ਇਹ ਇੱਥੇ ਜੀ ਚੁਬਾਰਾ ਸੀ, ਇੱਥੇ ਚੁਬਾਰਾ ਸੀ ਸਿੱਖਾਂ ਦਾ, ਤੇ ਹੁਣ ਢੱਠ ਗਿਆ ਸਰਦਾਰਾਂ ਦਾ।
ਅੱਛਾ, ਇਹ ਅਸੀਂ ਆ ਹੁਣ ਇਸ ਟਾਈਮ ਵਿਚਲੀ ਗਲੀ ਦੇ ਵਿੱਚ।
ਹਾਂਜੀ,
ਠੀਕ ਹੈ। ਲਓ ਜੀ, ਇਹ ਪਿੰਡ ਦੀ ਬਿਲਕੁਲ
ਵਿਚਲੀ ਗਲੀ ਤੇ ਛੱਤੀ ਗਲੀ ਵਾਲਾ ਏਰੀਆ ਹੈ ਪਿੰਡ ਦਾ, ਅੰਦਰੂਨ ਹਿੱਸਾ ਬੰਬਾਂ ਵਾਲੇ ਪਿੰਡ ਦਾ ਜੀ।
ਛੱਤੀ ਗ ਠੀਕ ਹੈ। ਉੱਥੇ ਆ ਪੁਰਾਣਾ ਇੱਕ ਮਕਾਨ ਹੈ ਜਿਹੜਾ ਅਜੇ ਵੀ ਖਲੋਤਾ ਹੈ, ਛੋਟੀ ਇੱਟ ਦਾ।
ਜੀ, ਇਹ ਸਾਰਾ ਚੁਬਾਰਾ ਹੀ ਛੋਟੀ ਇੱਟ ਦਾ ਜੀ, ਮਸ਼ਹੂਰ ਸੀ ਪਿੰਡ ਜੀ।
ਅੱਛਾ, ਵਾਹ ਜੀ ਵਾਹ। ਅੱਛਾ, ਵੇਖੋ ਕੈਸਾ ਗੁਨੀਏ ਦੇ ਵਿੱਚ ਕੰਮ ਹੋਇਆ ਸਾਰਾ। ਠੀਕ।
ਇਹਨਾਂ ਨੂੰ ਪੁੱਛ ਲਓ ਦੁਕਾਨਦਾਰ ਨੂੰ,
ਮਕਾਨ ਵੇਖੋ ਤੁਸੀਂ, ਇਹ ਉਹੀ ਰੋਸ਼ਨਦਾਨ ਪੁਰਾਣੇ ਤੇ ਉਹੀ ਛੋਟੀ ਇੱਟ ਦਾ ਮਕਾਨ।
ਬਣੇ ਨੇ ਡਿਜ਼ਾਈਨ ਵਿੱਚ ਇਹਨਾਂ ਚ ਬਣੇ।
ਹਾਂ, ਐਸੇ ਤਰ੍ਹਾਂ।
ਇਹ ਮਸ਼ਹੂਰ ਸੀ ਚੁਬਾਰਾ ਛੋਟੀ ਇੱਟ ਦਾ ਬੰਬਾਂ ਵਾਲੇ।
ਇਹ ਹੁਣ ਥੱਲੇ ਅਸੀਂ ਲੱਥਣਾ ਸ਼ੁਰੂ ਹੋ ਗਏ ਹਾਂ।
ਜੀ ਜੀ, ਬਾਹਰ ਨਿਕਲਨੇ ਆ ਪਏ ਬੰਬਾਲੇ ਚੋਂ
ਅਸੀਂ ਹੁਣ ਬੰਬਾਂਵਾਲੀ ਤੋਂ ਬਾਹਰ ਨਿਕਲਣੇ ਪਏ।
ਜੀ। ਇਹ ਮਹੱਲਾ ਆ ਗਿਆ ਦੁਹਾਟੇ ਵਾਲੇ ਸਰਦਾਰਾਂ ਦਾ।
ਠੀਕ ਹੋ। ਦੁਹੱਟੇ ਵਾਲੇ ਸਰਦਾਰ।
ਆਹ ਦੁਹਾਟੇ ਵਾਲੇ, ਦੁਹਾਟੇ ਖੂਹ ਵਾਲੇ ਸਰਦਾਰਾਂ ਦਾ ਮਹੱਲਾ ਆ ਗਿਆ।
ਠੀਕ ਹੈ।
ਸਾਰੇ ਪਿੰਡੋਂ ਵੱਡੇ ਮਕਾਨ ਇਹ ਸਨ।
ਅੱਛਾ
ਇੱਥੇ ਆ ਚਾਰ ਪੰਜ ਚੁਬਾਰੇ ਸਨ। ਇਹ ਛੱਤੀ ਗਲੀ, ਇਹ ਜਦੋਂ ਇੰਡੀਆ ਪਾਕਿਸਤਾਨ ਨਹੀਂ ਸੀ ਬਣਿਆ ਉਦੋਂ ਵੀ ਇਹ ਛੱਤੀ ਗਲੀ ਸੀ ਜੀ।
ਅੱਛਾ, ਹਾਂਜੀ, ਇਹ ਮਕਾਨ ਵਿੱਚ ਪੁਰਾਣੇ ਹੀ ਹੈ, ਵੇਖੋ ਨਾ, ਉਹ ਡਿਜ਼ਾਈਨ ਡਿਜ਼ਾਈਨ ਜਿਹੜਾ ਨਾ ਸਾਰਾ ਆ ਨਜ਼ਰ ਆ ਰਿਹਾ।
ਇਹ ਐਡਵਾਂਟੇਜ ਇਹ ਛੱਤੀ ਗਲੀ ਮਸ਼ਹੂਰ ਹੈ। ਇਹ ਪੁਰਾਣਾ ਡਿਜ਼ਾਈਨ ਜੀ। ਆ ਜਾਓ ਅੱਗੇ, ਆ ਜਾਓ, ਆ ਜਾਓ, ਲੈ ਆਓ ਅੱਗੇ ਤੱਕ ਆ ਜਾਓ।
ਹੂੰ,
ਇੱਧਰੋਂ ਸਾਡੇ ਘਰ ਦੇ ਵਿੱਚੋਂ ਤੁਹਾਨੂੰ ਕੁਛ ਇੱਧਰੋਂ ਨਕਸ਼ਾ ਮਿਲ ਜਾਏਗਾ ਇਸ ਮਕਾਨ ਦਾ ਵੱਡੇ ਦਾ।
ਠੀਕ ਹੋ ਗਿਆ।
ਇਹ ਨਕਸ਼ਾ ਸੀ ਇਹਦਾ ਚਾਰ ਚੁਫੇਰੋਂ ਬਾਹਰੋਂ ਬਾਹਰੋਂ ਹੁਣ ਉਹਨਾਂ ਪਲਸਤਰ ਕਰਾਇਆ ਪਿਛਲੇ ਸਾਲ ਮੁੰਡਿਆਂ ਨੇ।
ਅੱਛਾ,
ਬਾਕੀ ਆ ਤੁਹਾਡੀ ਕੰਧ ਪਿੱਛੇ ਇਹ ਖੱਬੇ ਹੱਥ ਸਭ ਚੁਬਾਰੇ ਸਨ, ਜਿਹੜੇ ਹੁਣ ਢਹਿ ਢਾਹ ਕੇ ਦੁਬਾਰਾ ਫਿਰ ਤਮੀਰ ਹੋ ਗਏ ਦੋ ਦੋ ਮੰਜ਼ਿਲ।
ਠੀਕ ਹੈ, ਸਹੀ। ਅੱਛਾ, ਸਾਰੇ ਇੱਥੇ। ਅੱਛਾ, ਬਾਹਰ ਵੀ ਬੇਸ਼ੱਕ ਉਹ ਪਲਸਤਰ ਹੋ ਗਿਆ, ਲੇਕਿਨ ਉਹ ਡਿਜ਼ਾਈਨ ਉਹੀ ਹੈ, ਦੀਵਾਰਾਂ ਉਹੀ ਨੇ ਸਾਰੀਆਂ।
ਆ ਪਿਛਲੇ ਸਾਲ ਹੀ ਕਰਾਇਆ ਨੇ ਪਲਸਤਰ। ਹਾਂਜੀ ਹਾਂਜੀ, ਲੇਕਿਨ ਉਹ ਤੋਂ ਬਨੇਰਿਆਂ ਦਾ ਡਿਜ਼ਾਈਨ ਚੇਂਜ ਕੀਤਾ ਨੇ ਨਾ।
ਹਾਂ ਹਾਂ ਹਾਂਜੀ, ਜਿਹੜੇ ਇਹ ਡਿਜ਼ਾਈਨ ਨੇ ਖਿੜਕੀਆਂ ਦੇ ਉੱਤੇ, ਇਹ ਪੁਰਾਣੇ ਹੀ ਨੇ।
ਹਾਂਜੀ, ਇਹ ਉਸ ਵਕਤ 'ਚ ਮਸ਼ੀਨ ਸੀ ਇੱਥੇ ਰੂੰ ਪਿੰਜਣ ਵਾਲੀ ਤੇ ਦਾਣੇ ਪੀਣ ਵਾਲੀ ਤੇ ਕਾਰਖਾਨੇ, ਇੰਜਣ ਸ਼ਿੰਜਣ ਸੀ, ਬੜਾ ਸਿਸਟਮ ਸੀ।
ਅੱਛਾ ਅੱਛਾ ਅੱਛਾ, ਪਿਲਰ ਵੀ ਅਜੇ ਖਲੋਤਾ ਪੁਰਾਣਾ।
ਹਾਂਜੀ, ਇੱਥੇ ਉਹ ਮਕਾਨ ਨੇ। ਇਹ ਮਕਾਨ ਜੇ ਸਾਰੇ ਬੰਬਾਂ ਵਾਲੇ ਵੱਡਾ ਮਕਾਨ ਇੱਕ ਇਹ ਸੀ, ਇੱਕ ਅਗਲਾ ਨਾਲ ਦਾ ਸੀ ਜੀ।
ਸਹੀ। ਅੱਛਾ, ਇਹਦੇ ਚ ਡਿਜ਼ਾਈਨ ਹੈ ਥੋੜਾ ਜਿਹਾ ਪਏ ਆ।
ਇਹ ਨੇ ਦੁਹੱਟੇ ਵਾਲੇ ਖੂਹ ਵਾਲੇ ਸਰਦਾਰਾਂ ਦੇ ਮਕਾਨ ਵੱਡੇ ਜੀ।
ਠੀਕ ਹੋ ਗਿਆ,
ਅੱਗੇ ਜਿਹੜੇ ਸਾਡੇ ਮਕਾਨ ਨੇ ਉਹ ਵਿਹੜਾ ਘੁੰਮਣ ਵਾਲਾ ਵੱਜਦਾ
ਠੀਕ ਹੋ ਗਿਆ। ਲੋ ਈਸ਼ਰ ਸਾਹਿਬ, ਹੁਣ ਇਹ ਕਿਹੜਾ ਮਹੱਲਾ ਜੀ?
ਜੀ। ਇਹ ਵਿਹੜਾ ਘੁੰਮਣ ਵਾਲਾ ਸ਼ੁਰੂ ਹੋ ਗਿਆ ਜੀ।
ਅੱਛਾ
ਇਹ ਮਕਾਨ ਤੇ ਦੁਹੱਟੇ ਵਾਲੇ ਸਰਦਾਰਾਂ ਦਾ ਹੀ ਹੈ, ਬੰਦੇਛਿਆਂ ਦਾ।
ਅੱਛਾ, ਜਿਹੜਾ ਪਿੱਛੋਂ ਚੱਲਦੇ ਆਣ ਦੇ ਨੇ।
ਹਾਂਜੀ ਹਾਂਜੀ, ਜਿਹੜਾ ਪਿੱਛੋਂ ਦੱਸਿਆ ਪਰਲਾ ਮਕਾਨ ਤੇ ਇਹ ਮਕਾਨ ਸਾਰੇ ਪਿੰਡੋਂ ਵੱਡੇ ਹੀ ਸਨ, ਲੇਕਿਨ ਇਸ ਮਕਾਨ ਦਾ ਹੁਣ ਟੋਟਲੀ ਨਕਸ਼ਾ ਤਬਦੀਲ ਹੋ ਗਿਆ, ਦੁਬਾਰਾ ਤਮੀਰ ਹੋ ਗਈ ਹੈ।
ਅੱਛਾ, ਸਹੀ। ਹੂੰ,
ਇਹ ਬੈਠਕ ਸੀ ਸਾਈਂ ਘੁੰਮਣ ਦੀ।
ਸਾਈਂ ਘੁੰਮਣ।
ਸਾਈਂ ਘੁੰਮਣ ਸਰਦਾਰ ਸੀ ਜੀ।
ਅੱਛਾ, ਉਹਨੂੰ ਕਹਿੰਦੇ ਹਨ ਸਾਈਂ ਘੁੰਮਣ।
ਜੀ, ਸਾਈਂ ਘੁੰਮਣ ਉਹਦਾ ਨਾਂ ਸੀ, ਘੁੰਮਣ ਜੱਟ ਸੀ ਨਾ, ਘੁੰਮਣ ਸਿੱਖ ਸਰਦਾਰ ਜੱਟ ਸੀ ਘੁੰਮਣ, ਉਹਨੇ ਇਹ ਬੈਠਕ ਬਣਾਈ ਸੀ।
ਅੱਛਾ,
ਇਹ ਮਕਾਨ ਅੱਗੇ ਬੂਟੇ ਸਿੰਘ, ਚੌਧਰੀ ਬੂਟੇ ਸਿੰਘ ਜੱਟ ਵਾਲਾ।
ਇਹ ਬੈਠਕ ਉਹੀ ਹੈ ਜੇ ਕਿ ਇਹ ਦੁਬਾਰਾ ਬਣੀ ਹੋਈ?
ਹਾਂਜੀ, ਇਹ ਦੁਬਾਰਾ ਬਣ ਗਈ ਹੈ ਢੱਠ ਕੇ ਉਹਨਾਂ ਨੀਆਂ ਤੇ।
ਅੱਛਾ ਅੱਛਾ, ਉਹਨਾਂ ਨੀਆਂ ਤੇ। ਠੀਕ ਹੋ ਗਿਆ।
ਇਹ ਮਕਾਨ ਹੈ ਚੌਧਰੀ ਬੂਟੇ ਸਿੰਘ ਜੱਟ ਵਾਲਾ, ਉਹ ਹੀ ਦੀਵਾਰਾਂ, ਉਹ ਹੀ ਮਕਾਨ ਖਲੋਤਾ ਹੈ, ਬਾਹਰੋਂ ਪਲਸਤਰ ਕਰਾਇਆ ਸਾ, ਅੰਦਰੋਂ ਨਕਸ਼ਾ ਉਹ ਹੀ।
ਅੱਛਾ ਅੱਛਾ, ਠੀਕ ਹੋ ਗਿਆ।
ਜੀ ਜੀ, ਇਹ ਮਕਾਨ ਜੇ, ਇਹ ਮਕਾਨ ਵੀ ਢੱਠ ਕੇ ਬਣਿਆ, ਇਹ ਵੀ ਸਾਡੇ ਕੋਲ ਹੈ, ਅਸਾਂ ਖਰੀਦ ਲਿਆ।
ਠੀਕ ਠੀਕ ਹੈ।
ਇੱਥੇ ਸਾਡੀ ਮਾਂ ਤੇ ਬਾਪ ਦੱਸਦੇ ਨੇ ਕਿ ਇੱਥੇ ਮਹੱਲ ਸੀ, ਇਸ ਮਕਾਨ 'ਚ ਮਹਿਲ ਬਣਿਆ ਸੀ ਇੰਡੀਆ ਪਾਕਿਸਤਾਨ ਤੋਂ ਬਣਨ ਤੋਂ ਪਹਿਲਾਂ, ਜਿਹੜਾ ਫਿਰ ਇੰਡੀਆ ਪਾਕਿਸਤਾਨ ਬਣਨ ਤੋਂ ਬਾਅਦ ਇਹ ਕੀ ਉਹਨੂੰ ਆਂਹਦੇ ਨੇ ਖਸਤਾ ਹਾਲਤ ਹੋ ਗਿਆ, ਢੱਠ ਗਿਆ, ਬਾਅਦ ਜਗ੍ਹਾ ਸਫੈਦਾ ਹੋ ਗਈ, ਫਿਰ ਲੋਕਾਂ ਬਣਾ ਬਣੂ ਲਿਆ, ਬਾਅਦ 'ਚ ਆਹ ਖਰੀਦ ਲਿਆ।
ਅੱਛਾ, ਮਹਿਲਾਂ ਸਨ। ਅੱਛਾ ਅੱਛਾ, ਉਹ ਮਹਿਲ ਦੀ। ਹਾਂ, ਅੱਛਾ, ਨਹੀਂ ਇਹ ਜਿਹੜੇ ਥੋੜਾ ਜਿਹਾ ਮੈਨੂੰ ਦੱਸਿਆ ਜੀ ਕਿ ਜਿਹੜਾ ਮਹਿਲ ਦੱਸ ਦਿਓ ਪਏ, ਇਹਦੀ ਕੋਈ ਬਾਕੀਅਤ ਹੈ ਹੈ?
ਜੀ। ਇਹ ਘੁੰਮਣ ਵਾਲੇ ਵਿਹੜੇ 'ਚ ਜੀ ਨਹੀਂ, ਬਾਕੀਆਤ ਕੋਈ ਨਹੀਂ ਰਹੀ, ਸਾਰਾ ਤਮੀਰ ਹੋ ਗਿਆ, ਕੁਝ ਵਿੱਚੋਂ ਖਾਲੀ ਪਿਆ।
ਅੱਛਾ ਜੀ, ਕੋਈ ਬਾਕੀਅਤ ਨਹੀਂ। ਜੀ ਠੀਕ ਹੋ ਗਿਆ, ਠੀਕ ਹੋ ਗਿਆ, ਠੀਕ ਹੋ। ਇਹ ਰੋਸ਼ਨਦਾਨ ਵਗੈਰਾ ਸਾਰਿਆਂ ਨਵੇਂ।
ਇਹ ਆ ਤਮੀਰ ਨਵੀਂ ਹੈ ਸਾਰੀ।
ਅੱਛਾ ਅੱਛਾ,
ਹਾਂ, ਇਹ ਮਕਾਨ ਹੈ, ਬਾਹਰਲੀ ਕੰਧ ਪੁਰਾਣੀ ਨਵੀਂ ਹੈ, ਅੰਦਰੋਂ ਤੁਹਾਨੂੰ ਵਿਜ਼ਿਟ ਕਰਾਉਂਦੇ ਹਾਂ।
ਠੀਕ ਹੈ। ਆ ਜੀ ਜੀ।
ਆ ਜਾਓ, ਆ ਜਾਓ।
ਅੱਛਾ ਅੱਛਾ
ਬੱਚਿਆਂ ਚਾਬੀ ਹੈ ਜਾਂਦੀ, ਲੰਘੋ, ਮੈਂ ਚਾਬੀ ਮੰਗਾ ਲਵਾਂ।
ਅੱਛਾ, ਇਹ ਪੁਰਾਣੇ ਹੈ, ਅੰਦਰੋਂ ਹੀ ਪੁਰਾਣੇ ਹੀ ਹੈ।
ਉਹ ਚਾਂਦ ਚਾਬੀ, ਇਹ ਮਕਾਨ ਦੀ ਚਾਬੀ ਪਸਾਰ ਦੇ ਵੱਡੇ ਬੂਹੇ ਦੀ।
ਇਹ ਦੇਖ ਸਕਦੇ ਹੋ ਤੁਸੀਂ।
ਸਾਰ ਦੀ।
ਆਹੋ, ਦੌੜ ਕੇ ਲਿਆ। ਚੰਗਾ ਤੂੰ ਚਾਬੀਆਂ ਗੁੱਛਾ ਲਿਆ, ਗੁੱਛਾ ਜੀ।
ਅੱਛਾ, ਇਹ ਸਾਰਾ ਪੁਰਾਣਾ ਹੀ ਹੈ ਜੀ ਚੌਧਰੀ ਸਾਹਿਬ?
ਹੈਂ ਜੀ, ਇਹ ਜਿਹੜੀ ਹੈ ਨਾ ਇੱਥੇ ਸੀ ਰਸੋਈ, ਇਹ ਗੀਠੀ ਆਤਿਸ਼ਕਦਾ, ਇਹਦੇ ਅੰਦਰ ਥੱਲੇ ਚੁੱਲ੍ਹਾ ਸਨ, ਤੇ ਇਹ ਗੀਠੀ ਉਹ ਹੀ ਪੁਰਾਣੀ ਖਲੋਤੀ ਹੈ ਚੌਧਰੀ ਬੂਟਾ ਸਿੰਘ ਦੇ ਇਸਤੇਮਾਲ ਵਾਲੀ ਜਿਹੜੀ ਸੀ ਜੀ।
ਇਹ ਪੁਰਾਣੀ ਹੈ ਜਿਹੜੀ ਆਤਿਸ਼ਦਾਨ ਪਰ। ਅੱਛਾ, ਹਾਂ ਹਾਂ ਹਾਂ। ਅੱਛਾ,
ਇੱਥੇ ਰਸੋਈ ਸੀ। ਅਸਾਂ ਫਿਰ ਜਦੋਂ ਥੋੜੀ ਢਾਹ ਢੂਹ ਕੇ ਸਿੱਧਾ ਪੱਧਰਾ ਕੀਤਾ, ਪੁਰਾਣੀਆਂ ਸੀੜੀਆਂ ਢਾਹ ਕੇ ਨਵੀਆਂ ਸੀੜੀਆਂ ਚਾੜੀਆਂ ਨੇ, ਇਹ ਰਹਿਣ ਦਿੱਤੀ।
ਨਹੀਂ ਤੇ ਸੰਤਾਲੀ ਤੋਂ ਬਾਅਦ ਚੌਧਰੀ ਬੂਟਾ ਸਿੰਘ ਆਇਆ ਨਹੀਂ ਕਦੀ ਵਾਪਸ?
ਨਹੀਂ, ਇੱਥੇ ਕੋਈ ਜੀ ਨਹੀਂ ਉਹਨਾਂ ਦਾ ਆਇਆ। ਉਹ ਪਰਲੇ ਮਕਾਨਾਂ ਦੁਹੱਟੇ ਵਾਲਿਆਂ ਚ ਆਉਂਦੇ ਰਹੇ ਨੇ, ਉਹਨਾਂ ਕਿਸੇ ਨੂੰ ਵਿਜ਼ਿਟ ਹੀ ਨਹੀਂ ਕਰਨ ਦਿੱਤਾ ਰਾਜਪੂਤਨੀਆਂ ਬੁੜੀਆਂ ਨੇ, ਨਾ ਦਰਵਾਜ਼ਾ ਖੋਲ੍ਹਿਆ, ਡਰਦੀਆਂ ਰਹੀਆਂ ਨੇ।
ਅੱਛਾ ਅੱਛਾ ਜੀ, ਹਾਂ ਹਾਂ ਹਾਂ।
ਬੀਬੀ ਕੁਦਰਤ ਇਤਫਾਕਨ ਹੀ ਬੀਬੀ ਇਕੱਲੀ ਘਰ ਹੁੰਦੀ ਸੀ, ਬੂਹਾ ਨਹੀਂ ਸੀ ਲਾਉਂਦੀ ਰਹੀ।
ਅੱਛਾ ਅੱਛਾ, ਇਹ ਦਰਵਾਜ਼ਾ ਵੀ ਪੁਰਾਣਾ ਹੀ ਜੀ?
ਇਹ ਦਰਵਾਜ਼ਾ ਪੁਰਾਣੇ ਹਾਲਤ 'ਚ ਹੀ ਖਲੋਤਾ, ਲੇਕਿਨ ਅਸਾਂ ਪਲਸਤਰ ਕਰਾਇਆ ਬਾਹਰੋਂ, ਵੇਖਿਆ ਮਰਾਬੀ ਡਿਜ਼ਾਈਨ ਨਜ਼ਰ ਆਉਂਦਾ ਪੁਰਾਣਾ।
ਅੱਛਾ, ਡਿਜ਼ਾਈਨ ਉਹੀ ਹੈ
ਹਾਂਜੀ, ਅੰਦਰੋਂ ਹੁਣ ਖੋਲ੍ਹਿਆ, ਅੰਦਰੋਂ ਵਿਖਾ ਦਿੰਦੇ, ਲਿਆ ਹੋਵੇ।
ਤੇ ਕੁੰਡੀ ਵੀ ਉਹੀ ਪੁਰਾਣੀ ਲੱਗੀ ਹੈ ਥੱਲੇ।
ਕੁੰਡੀ ਉਹ ਹੀ ਹੈ, ਇਹ ਕੁੰਡੀ ਜੀ ਬਿਲਕੁਲ ਉਹੀ ਪੁਰਾਣੀ ਲੱਗੀ ਹੈ।
ਸਹੀ, ਠੀਕ ਹੋ ਗਿਆ।
ਅਸਾਂ ਅੱਗੋਂ ਅੱਗੇ ਦੂਸਰੇ ਮਕਾਨ ਗਲੀ ਖਰੀਦ ਲਏ ਨਾ, ਰਿਹਾਇਸ਼ ਉਧਰ ਲੈ ਗਏ, ਇਸ ਵਾਸਤੇ ਸਾਡਾ ਪੁਰਾਣਾ ਖਲੋਤਾ ਹੈ।
ਅੱਛਾ
ਸਾਡਾ ਹੁਣ ਇਹ ਬੰਦ ਹੀ ਪਿਆ ਮਕਾਨ, ਰਿਹਾਇਸ਼ ਨਹੀਂ ਸਾਡੀ ਇੱਥੇ ਜੀ।
ਅੱਛਾ, ਲੋ ਜੀ, ਇਹ ਦੇਖ ਸਕਦੇ ਹੋ ਤੁਸੀਂ ਪੁਰਾਣਾ ਮਕਾਨ ਉਹ।
ਇਹ ਬਲਬ ਵੀ ਕੋਈ ਨਹੀਂ ਹੋਰ, ਨਹੀਂ ਕੋਈ ਨਹੀਂ ਲਾਇਆ ਨਹੀਂ।
ਅੱਛਾ, ਰੰਗ ਰੁੰਗ ਜਿਹੜੇ ਨੇ ਫਿਰ ਬਹੁਤ ਤੁਸੀਂ ਵੀ ਉਹੀ ਚਲਾ ਕੇ ਰੱਖੇ ਨੇ ਹੈ ਪਹਿਲੇ ਵਾਲੇ?
ਹਾਂਜੀ, ਉਹ ਹੀ ਡਿਜ਼ਾਈਨ, ਉਹ ਹੀ ਨਕਸ਼ੇ ਪੁਰਾਣੇ ਖਲੋਤੇ ਨੇ। ਪਿੱਛੇ ਆਹ ਦਰਵਾਜ਼ਾ ਕੋਠੜੀ ਦਾ, ਇੱਕ ਪਰਲਾ ਦਰਵਾਜ਼ਾ ਕੋਠੜੀ ਦਾ।
ਹਾਂ। ਅੱਛਾ, ਇਹ ਅਗਲਾ ਮੇਨ ਪਸਾਰ ਹੈ ਤੇ ਪਿੱਛੇ ਦੋ ਦੋ ਕੋਠੇ।
ਹਾਂ ਹਾਂਜੀ, ਇਹ ਪਸਾਰ ਪਿੱਛੇ ਦੋ ਕੋਠੜੀਆਂ ਨੇ ਜੀ, ਇੱਕ ਇਧਰ ਕਮਰਾ ਸੀ, ਦਰਵਾਜ਼ਾ ਬੰਦ ਜੀ।
ਇਹ ਮਕਾਨ ਹੈ ਜੀ ਚੌਧਰੀ ਬੂਟਾ ਸਿੰਘ। ਚੌਧਰੀ ਬੂਟਾ ਸਿੰਘ ਕਿਹੜਾ ਜੱਟ ਸੀ ਉਹ?
ਭੁੱਟੇ ਜੱਟ ਸਨ ਜੀ, ਉਹਨਾਂ ਦੇ ਨਾਂ ਤੇ ਭੁੱਟਿਆਂ ਵਾਲਾ ਖੂਹ ਅੱਜ ਵੀ ਵੱਜਦਾ।
ਪੁੱਟੇ ਜੱਟ ਸੀ। ਹਾਂ,
ਉਹ ਖੂਹ ਸਾਡੇ ਕੋਲ ਹੀ ਹੈ, ਉਹਨਾਂ ਵਾਲੀ ਜ਼ਮੀਨ ਸਾਡੇ ਕੋਲ ਹੀ ਹੈ, ਮਕਾਨ ਵੀ ਉਹਨਾਂ ਵਾਲਾ ਸਾਡੇ ਕੋਲ ਹੀ ਹੈ
ਸਹੀ ਸਹੀ ਸਹੀ, ਬਿਲਕੁਲ।
ਜੀ।
ਅੱਛਾ, ਇਹ ਵਿੱਚੋਂ ਦੋ ਦਰ ਬੰਦ ਕਰ ਛੱਡੇ ਨੇ ਤੁਸੀਂ?
ਨਹੀਂ, ਬਾਰੀਆਂ ਸਨ ਭਾਂਡੇ ਰੱਖਣ ਵਾਲੀਆਂ, ਇਹ ਅਲਮਾਰੀਆਂ ਬਰਤਨ ਰੱਖਣ ਵਾਲੀਆਂ
ਬਾਰੀਆਂ। ਅੱਛਾ, ਸਹੀ ਸਹੀ।
ਕੰਧਾਂ ਵੀ ਪੁਰਾਣੀਆਂ ਪਾਟੀਆਂ ਪੂਟੀਆਂ, ਜ਼ਲਜ਼ਲੇ ਤੇ ਥੋੜੇ ਆਏ ਹਨ ਪਿੱਛੇ ਪਾਕਿਸਤਾਨ।
ਹੂੰ।
ਕੰਧਾਂ ਪਾਟੀਆਂ ਪੂਟੀਆਂ, ਫਿਰ ਜ਼ਰਾ ਮਾੜੇ ਮੋਟੇ ਮੁਰੰਮਤ ਕਰ ਛੱਡੀ।
ਅਸਲਾਮ ਵਾਲੇਕੁਮ ਬਈ ਦੋਸਤੋ, ਅੱਜ ਅਸੀਂ ਪ- ਬੈਠੇ ਹਾਂ ਪਿੰਡ bombanwala Tehsil Daska ਤੇ ਜ਼ਿਲ੍ਹਾ ਸਿਆਲਕੋਟ ਦੇ ਵਿੱਚ। ਤੇ bombanwala ਪਿੰਡ ਜਿਹੜਾ ਉਹ ਹੈੱਡ bombanwala ਤੋਂ ਮਸ਼ਹੂਰ ਹੈ,
ਥਾਣਾ bombanwala ਵੀ ਖਵਾਉਂਦਾ ਹੁਣ।
ਥਾਣਾ bombanwala ਵੀ ਖਵਾਉਂਦਾ। ਤੇ ਅੱਜ ਇੱਥੇ ਸੰਤਾਲੀ ਤੋਂ ਹੀ ਪਾਰਟੀਸ਼ਨ ਬਾਰੇ ਅਸੀਂ ਗੱਲਬਾਤ ਕਰਾਂਗੇ ਤੇ ਸਾਡੇ ਨਾਲ ਬਜ਼ੁਰਗ ਮੌਜੂਦ ਨੇ ਮੁਹੰਮਦ ਸਾਦਕ ਅੰਸਾਰੀ ਸਾਹਿਬ ਤੇ ਨਾਲ ਚੌਧਰੀ ਸ਼ਫਕਤ ਜੱਟ ਸਾਹਿਬ ਕਹੋਜਾ।
ਹਾਂਜੀ, ਕਹੋ ਜਾ ਜਾ।
ਠੀਕ ਹੈ ਜੀ, ਕਹੋਜਾ ਜੱਟ ਸਾਹਿਬ ਇਹ ਵੀ ਮੌਜੂਦ ਨੇ ਤੇ ਇਹਨਾਂ ਨਾਲ ਗੱਲਬਾਤ ਕਰਾਂਗੇ ਤੇ ਸੰਤਾਲੀ ਤੋਂ ਪਹਿਲਾਂ ਦੇ ਹਾਲਾਤ ਵਾਕਿਆਤ ਪੁੱਛਾਂਗੇ ਬਜ਼ੁਰਗਾਂ ਸਿੰਘ। ਇਹ ਜਿਹੜੇ ਇੱਥੇ ਰਹਿੰਦੇ ਸਨ ਸਿੱਖ, ਜ- ਉਹ ਕਿਹੜੇ ਜੱਟ ਸਨ? ਚੀਮੇ ਸਨ, ਚੱਠੇ ਸਨ, ਵੜੈਚ ਸਨ, ਕਿਹੜੀ ਬਰਾਦਰੀ ਸੀ ਉਹਨਾਂ ਦੀ?
ਦੋ ਇਹ ਬਾਬਾ ਤੇਜਾ ਸਿੰਘ ਤੇ ਮਮਰਾ ਜੱਟ ਸਨ।
ਜੱਟ ਸੀਗਾ।
ਦੂਸਰੇ ਜਿਹੜੇ ਦੁਹੱਟੇ ਵਾਲੇ ਸਰਦਾਰ ਸਨ, ਉਹ ਬੰਦੇਛੇ ਜੱਟ ਸਨ, ਪਿੰਡ ਬੰਦੇਛਿਆਂ ਦਾ।
ਹਾਂ
ਬੰਦੇਸ਼ੇ।
ਹਾਂਜੀ, ਬੰਦੇਛੇ ਜੱਟਾਂ ਦਾ ਬੰਬਾ ਵਾਲਾ ਪਿੰਡ ਏ। ਅੱਗੋਂ ਉਹਨਾਂ ਨੇ ਸੱਤ ਖੂਹ ਜ਼ਮੀਨ ਮਮਰਾਵਾਂ ਨੂੰ ਦਿੱਤੀ ਸੀ। ਮਮਰਾ ਮਮਰਾ ਹਕੀਮ ਆਇਆ ਸੀ ਬੰਬਾ ਵਾਲੇ ਬਾਬੇ ਬੰਦੇਛੇ ਦਾ ਇਲਾਜ ਕਰਨ।
ਅੱਛਾ, ਬਾਬਾ ਬਨੇਸ਼ਾ ਇਹ ਸਿੱਖ।
ਇਸ ਪਿੰਡ ਦਾ ਜਿਹੜਾ ਕੱਲਾ ਮਾਲਕ ਹੋਇਆ ਬਾਬਾ ਬੰਦੇਛਾ ਡਸਕੇ ਵਾਲੇ ਸਾਈਆਂ ਦਾ ਜਵਾਈ ਸੀ, ਸੁਹਾਵੇ ਵਾਲੇ ਸਾਈਆਂ ਦਾ।
ਅੱਛਾ ਅੱਛਾ
ਇਹ ਸੁਹਾਵੇ ਵਾਲੇ ਸਾਈਆਂ ਨੇ ਆਪਣੀ ਧੀ ਜਵਾਈ ਦੇ ਨਾਮ ਬੰਬਾ ਵਾਲਾ ਪਿੰਡ ਲਾਇਆ ਸੀ। ਅਸਲ ਤਰੀਕ ਇਹ
ਅੱਛਾ, ਠੀਕ ਹੈ
ਹੂੰ ਹਾਂ ਜੀ ਗੱਲ।
ਬੰਬਾ ਮੰਦਰਾਂ ਵਾਲੀਆਂ ਤੇ ਸੁਹਾਵੇ ਵਾਲੇ ਸਾਈਆਂ ਨੇ ਬੰਬਾ ਵਾਲਾ ਪਿੰਡ ਆਪਣੀ ਧੀ ਨੂੰ ਦਿੱਤਾ ਸੀ, ਬੰਬੀਨਾ ਨੂੰ, ਜਿਹਦੇ ਨਾਂ ਤੇ ਬੰਬਾ ਵਾਲਾ ਪਿੰਡ ਹੈ।
ਠੀਕ ਹੈ। ਅੱਛਾ, ਸਹੀ।
ਤੇ ਉਹਨਾਂ ਦਾ ਜਵਾਈ ਬਣਿਆ ਸੀ ਬੰਦੇਛਾ ਜੱਟ।
ਅੱਛਾ
ਇਹ ਫਿਰ ਬੰਬਾ ਵਾਲੇ ਪਿੰਡ ਦਾ ਬੰਦੇਛਾ ਜੱਟ ਮਾਲਕ ਹੋਇਆ। ਉਹ ਜਦੋਂ ਵਡੇਰਾ ਹੋਇਆ ਆਪਣੀ ਉਮਰ ਨੂੰ, ਤੇ ਬਾਬੇ ਬੰਦੇਛੇ ਦਾ ਇਲਾਜ ਕਰਨ ਆਇਆ ਸੀ ਮਮਰਾ ਜੱਟ ਮੁਲਤਾਨ ਤੋਂ, ਹਕੀਮ। ਇਹ ਸਿੱਖ ਹੀ ਸੀ ਮਮਰਾ ਜੱਟ ਵੀ, ਹਕੀਮ ਸਾਹਿਬ ਵੀ ਸਿੱਖ ਹੀ ਸਨ, ਸਰਦਾਰ ਉਹ ਵੀ ਸਰਦਾਰ ਸਨ, ਬੰਦੇਛੇ ਵੀ।
ਅੱਛਾ, ਹਾਂ ਹਾਂ, ਠੀਕ ਹੈ ਠੀਕ ਹੈ। ਹਾਂ ਹਾਂ
ਇਹ ਜਦੋਂ ਮਮਰਾ ਹਕੀਮ ਸਾਹਿਬ ਨੇ ਬਾਬੇ ਬੰਦੇਛੇ ਦਾ ਇਲਾਜ ਕੀਤਾ, ਬਾਬੇ ਬੰਦੇਛੇ ਨੂੰ ਆਰਾਮ ਆ ਗਿਆ।
ਹਾਂ ਜ਼-
ਉਹਨੇ ਆਖਿਆ, ਪੁੱਤਰਾ ਜਾ ਆਪਣਾ ਬਾਲ ਬੱਚਾ ਤੇ ਆਪਣੇ ਭੈਣ ਭਰਾ ਲੈ ਆ ਸਾਰੇ ਇੱਥੇ ਬੰਬਾ ਵਾਲੇ, ਤੇ ਮੈਂ ਤੁਹਾਨੂੰ ਜ਼ਮੀਨ ਦੇਣਾ।
ਹਾਂ ਹਾਂ, ਸਹੀ।
ਉਸ ਹਕੀਮ ਮਮਰਾ ਨੇ ਆਖਿਆ ਕਿ ਬਾਬਾ ਜੀ, ਮੇਰਾ ਤੇ ਖਾਨਦਾਨ ਬੜਾ ਵੱਡਾ ਹੈ, ਤੁਸੀਂ ਮੈਨੂੰ ਕਿੰਨੀ ਜ਼ਮੀਨ ਦਿਓਗੇ?
ਹਾਂ ਹਾਂ,
ਉਹਨੇ ਆਖਿਆ, ਪੁੱਤਰਾ ਮੈਂ ਤੈਨੂੰ ਸੱਤ ਖੂਹ ਜ਼ਮੀਨ ਦਿਆਂਗਾ।
ਸਹੀ।
ਬਾਬੇ ਬੰਦੇਛੇ ਨੇ, ਬੰਬਾ ਵਾਲੇ ਦੇ ਮਾਲਕ ਨੇ ਫਿਰ ਉਸ ਮਮਰਾ ਹਕੀਮ ਨੂੰ ਸੱਤ ਖੂਹ ਜ਼ਮੀਨ ਦਿੱਤੀ। ਉਹ ਮਮਰਾ ਹਕੀਮ ਆਪਣਾ ਫਿਰ ਭੈਣ ਭਰਾ ਤੇ ਬਾਲ ਬੱਚਾ ਲੈ ਕੇ ਬੰਬਾ ਵਾਲੇ ਆ ਗਿਆ। ਸੱਤਾਂ ਖੂਹਾਂ ਦੀ ਫਿਰ ਮਾਲਕੀ ਮਮਰਾਵਾਂ ਦੀ ਹੋ ਗਈ, ਮਮਰਾ ਬਰਾਦਰੀ ਦੀ।
ਅੱਛਾ, ਸਹੀ
ਇੱਥੇ ਬੰਬਾ ਵਾਲੇ ਚ ਪੁਰਾਣੀਆਂ ਮਕਾਮੀ ਦੋ ਹੀ ਬਰਾਦਰੀਆਂ ਜੱਟਾਂ ਦੀਆਂ, ਬੰਦੇਛੇ ਜੱਟ ਤੇ ਮਮਰਾ ਜੱਟ।
ਸਹੀ ਸਹੀ,
ਮਮਰਾ ਹਕੀਮ ਆਏ ਸਨ, ਉਹਨਾਂ ਚੋਂ ਅੱਗੋਂ ਬਾਬਾ ਤੇਜਾ ਸਿੰਘ ਮਮਰਾ ਜੱਟ ਹੋਇਆ, ਜਿਹੜੀਆਂ ਮਸ਼ਹੂਰੀਆਂ ਇਲਾਕੇ ਚ ਹੋਈਆਂ ਨੇ।
ਠੀਕ ਹੋ ਗਿਆ। ਅੱਛਾ ਬਜ਼ੁਰਗੋ, ਮੁਹੰਮਦ ਸਾਦਕ ਅੰਸਾਰੀ ਤੁਹਾਡਾ ਨਾਮ, ਥੋੜਾ ਜਿਹਾ ਉੱਚੀ ਜ਼ਰਾ ਬੋਲੇ।
ਜੀ ਹਾਂ।
ਤੇ ਵਾਲਦ ਸਾਹਿਬ ਦਾ ਕੀ ਨਾਂ ਸੀ ਤੁਹਾਡੇ?
ਮੁਹੰਮਦ ਦੀਨ।
ਮੁਹੰਮਦ ਦੀਨ। ਤੇ ਅੱਗੋਂ ਦਾਦਾ ਜੀਆਂ ਦਾ ਵੀ ਨਾਂ ਚੇਤੇ ਹੈ ਕਿ ਕੋਈ ਨਾ?
ਅੱਲਾ ਦਿੱਤਾ।
ਅੱਲਾ ਦਿੱਤਾ। ਤੇ ਤੁਸੀਂ ਵਸਿੰਦੇ ਹੋ ਬੰਬਾਂ ਵਾਲੇ ਦੇ?
ਹਾਂਜੀ।
ਸ਼ੁਰੂ ਤੋਂ ਇੱਥੇ ਹੀ ਇਸੇ ਪਿੰਡ 'ਚ ਰਹਿੰਦੇ ਤੇ ਇਸੇ ਮਕਾਨ 'ਚ ਹੀ ਰਹਿੰਦੇ ਹੋ ਪਏ?
ਨਹੀਂ, ਪਹਿਲਾਂ ਉਹ ਲੱਖ ਬੈਠ ਦੇ ਮਕਾ
ਅੱਛਾ,
ਪਹਿਲਾ ਮਕਾਨ ਪਿੰਡ ਦੇ ਅੰਦਰ।
ਠੀਕ ਹੋ ਗਿਆ। ਤੇ ਬਜ਼ੁਰਗੋ, ਆਪਣਾ ਜਦੋਂ ਸੰਤਾਲੀ ਦੀ ਵੰਡ ਹੁੰਦੀ ਹੈ ਤੇ ਉਸ ਵਕਤ ਆਪਣੀ ਉਮਰ ਕਿੰਨੀ ਸੀ ਤਕਰੀਬਨ?
ਮੰਨ
ਜੀ,
ਪੰਜ।
ਜਦੋਂ ਇੰਡੀਆ ਪਾਕਿਸਤਾਨ ਬਣਿਆ।
ਜੋ ਜਦੋਂ ਪਾਕਿਸਤਾਨ ਇੰਡੀਆ ਬਣਿਆ ਤੇ ਤੁਹਾਡੀ ਉਮਰ ਕਿੰਨੀ ਸੀ ਉਸ ਵਕਤ?
ਬਾਬਾ ਹਮ ਗੱਭਰੂ ਬਣੇ ਸਨ।
ਗੱਭਰੂ ਬਣੇ ਹੋ।
ਹਾਂ।
ਅੱਛਾ
ਕੀ ਕਾਰੋਬਾਰ ਕਰਦੇ ਸੀ ਉਦੋਂ?
ਉਦੋਂ ਵਾਹੀ ਕਰਦੇ ਹਾਂ ਕਿ ਤੈਨੂੰ ਦੱਸਿਆ ਨਹੀਂ, ਖਾਣ ਦਾ ਵਾਹੀ ਕਰਦੇ ਹਾਂ।
ਅੱਛਾ, ਜੀ ਜੀ। ਅੱਛਾ ਬਜ਼ੁਰਗੋ, ਮੈਨੂੰ ਇਹ ਦੱਸੋ ਕਿ ਇਹ ਬੰਬਾਂ ਵਾਲਾ ਜਿਹੜਾ ਪਿੰਡ ਹੈ, ਇਹਦੇ ਆਲੇ ਦੁਆਲੇ ਦੇ ਪਿੰਡਾਂ ਦੇ ਕੋਈ ਨਾਮ ਹੈ ਚੇਤੇ? ਪਹਾੜ ਦੱਖਣ ਜ਼ਰਾ ਦੱਸਿਆ ਜੀ, ਕਿਹੜੇ ਕਿਹੜੇ ਪਿੰਡ ਹੋਰ ਪੈਂਦੇ ਨੇ?
ਤੇ ਇੱਧਰ ਮੱਲੀਆਂ ਵਾਲਾ,
ਬਲੀਆਂ ਬੱਲੇ ਵਾਲਾ,
ਮੱਲੀ ਮੱਲੀ,
ਮਲੀਆਂ ਵਾਲਾ।
ਮਲੀਆਂ ਵਾਲਾ। ਮਲੀਆਂ ਵਾਲਾ ਕਿਹੜੇ ਪਾਸੇ ਪੈਂਦਾ ਜੀ?
ਨਹਿਰੋਂ ਪਾਰ।
ਅੱਛਾ,
ਲਦੇ,
ਲਦੇਰ,
ਲਦੇ,
ਲਦੇ।
ਲਦੇ।
ਅੱਛਾ,
ਜੰਡੂ,
ਜੰਡੂ ਸਾਈ, ਠੀਕ ਹੈ।
ਜੰਡੂ ਸਾਹਿਬ, ਜੰਡੂ ਸਾਹਿਬ, ਭੁੱਲਰ।
ਭੁੱਲਰ ਦੇ ਕਿੰਨੇ ਪਿੰਡ ਨੇ ਪੁੱਤਰ।
ਅੱਛਾ, ਹੋਰ ਕਿਹੜਾ ਕਿਹੜਾ ਪਿੰਡ ਜੀ ਆਲੇ ਦੁਆਲੇ? ਚਲੋ ਸਭ ਤੁਸੀਂ ਵੀ ਨਾਲ ਜ਼ਰਾ ਦੱਸਿਆ ਜੀ।
ਗੋਜਰਾ, ਘੜਤਲ ਜੀ, ਲਖਣ ਚੱਕ।
ਗੋਜਰਾ, ਘੜਤਲ, ਠੀਕ ਹੈ। ਅੱਛਾ,
ਲਖਣ ਜਗ੍ਹਾ ਦੇ ਵਿੱਚੋਂ ਹੀ ਹੈ।
ਆਹ ਲਖਣ ਚੱਕ ਬੰਬਾਂ ਵਾਲੇ ਦੀ ਪਟਵਾਰਚੀ ਇਹ ਹੈਡੋਂ ਪਾਰ ਨਹਿਰੋਂ ਪਾਰ ਲਖਣ ਚੱਕ ਪਿੰਡ ਛੋਟਾ ਜਿਹਾ,
ਇੱਕ
ਬੜਾ ਨਿੱਕਾ
ਉਹ ਬੰਬਾਂ ਵਾਲੇ ਦੀ ਪਟਵਾਰਚੀ ਸ਼ਾਮਲ ਹੈ।
ਇੱਕ ਘਰ ਇੱਕ ਘਰ ਗਿਆ ਉਹ,
ਕੀ ਕਹਿ ਰਹੇ ਹੋ?
ਇੱਕ ਘਰ ਇੱਥੋਂ ਗਿਆ ਸੀ।
ਇੱਕ ਘਰ ਇੱਥੋਂ ਗਿਆ ਸੀ।
ਹਾਂ,
ਆਪਣੇ ਡੇਰੇ ਤੇ ਜਾ ਕੇ ਉਹਨਾਂ ਮਕਾਨ ਬਣਾਇਆ ਤੇ ਪਿੰਡ ਬਣ ਗਿਆ।
ਅੱਛਾ, ਕੀ ਨਾਂ ਉਹਦਾ?
ਉਹ ਮਾਈ ਦਾ ਨਾਂ ਸੀ, ਪਿੰਡ ਦਾ ਨਾਂ ਲਖਣ ਚੱਕ ਏ।
ਲਖਨ ਚੱਕ।
ਜਿਹੜੀ ਮਾਈ ਦੇ ਪੁੱਤਰ ਡੇਰੇ ਤੇ ਰਿਹਾਇਸ਼ ਲੈ ਕੇ, ਉਹ ਮਾਈ ਦਾ ਮਾਈ ਨੂੰ ਆਂਹਦੇ ਸੱਤ ਪੁੱਤਰੀ।
ਸੱਤ।
ਸੱਤ ਪੁੱਤਰ ਸਨ ਉਹਦੇ, ਉਹਨਾਂ ਆਪਣੇ ਡੇਰੇ ਤੇ ਮਕਾਨ ਸ਼ਕਾਨ ਬਣਾਇਆ ਤੇ ਪਿੰਡ ਬਣ ਗਿਆ।
ਉਹ ਮੁਸਲਮਾਨ ਸਨ ਕਿ ਸਿੱਖ ਸਨ?
ਸਿੱਖ ਸਰਦਾਰ ਸਨ।
ਅੱਛਾ, ਉਹ ਕੀ ਉਹਨਾਂ ਦੇ ਮਾਈ ਸੱਤ ਪੁੱਤਰੀ ਤੇ ਉਹ ਤੇ ਬੰਦੇ ਦਾ ਕੀ ਨਾਂ ਸੀ ਉਹਦੇ?
ਉਹਨੂੰ ਸੱਤ ਪੁੱਤਰੀ ਆਂਹਦੇ ਸਨ ਮਾਈ ਨੂੰ। ਬੰਦੇ ਦਾ ਨਾਂ ਤਾਂ ਮੈਨੂੰ ਯਾਦ ਨਹੀਂ।
ਅੱਛਾ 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 ਬਜ਼ੁਰਗੋ, ਮੈਨੂੰ ਇਹ ਦੱਸੋ ਕਿ ਪਿੰਡ ਦੇ ਵਿੱਚ ਕਿੰਨੀਆਂ ਪੱਤੀਆਂ ਸਨ ਉਸ ਵਕਤ?
ਪਤੀਆਂ ਇਹ ਕੋਈ ਘੁਮਿਆਰ ਸੀ, ਕੋਈ ਜਲਾਹ ਸੀ, ਕੋਈ ਤਰਖਾਣ ਸੀ, ਕੋਈ ਨਾਈ ਸੀ।
ਅੱਛਾ, ਲੰਬੜਦਾਰ ਕਿੰਨੇ ਸਨ ਪਿੰਡ 'ਚ?
ਮੇਰਾ ਖਿਆਲ ਦੋ ਸਾਲ
ਅੱਛਾ, ਕੀ ਕੀ ਨਾਂ ਸੀ ਲੰਬੜਦਾਰਾਂ ਦਾ?
ਸਿੱਖਾਂ ਦੇ ਵੇਲੇ ਦਾ।
ਹਾਂ ਹਾਂ, ਸਿੱਖਾਂ ਦੇ ਵੇਲੇ ਦਾ।
ਨਹੀਂ, ਪਿੰਡ ਦੇ ਆਪਣਾ ਨੌ ਨਾਵੇਂ ਸੀ, ਨੌ ਲੰਬੜਦਾਰੀਆਂ ਸਨ।
ਲੰਬੜਦਾਰ ਦੇ ਦੋ ਤ੍ਰੈ ਸਾਲ ਯਾਰ।
ਅੱਛਾ, ਮਹੱਲਾ ਨੌ ਸਨ, ਨੌ ਨਾਵੇਂ ਬੰਬਾਲਾ ਹੋਇਆ ਨਾ ਇੰਡੀਆ ਪਾਕਿਸਤਾਨ ਬਣਨ ਤੋਂ ਪਹਿਲਾਂ ਹੀ।
ਇਹ ਨੌ ਨਾਵੇਂ ਵਾਲੀ ਕਿਹੜੀ ਗੱਲ ਹੈ? ਕੋਈ ਸੁਣੀ ਹੈ ਤੁਸੀਂ ਵੀ ਕੋਈ ਨੌ ਨਵਾਂ?
ਨਹੀਂ।
ਅੱਛਾ, ਤੇ ਬਜ਼ੁਰਗੋ, ਉਸ ਵਕਤ ਕੋਈ ਸਕੂਲੇ ਸਕੂਲ ਹੈ ਸੀ ਇੱਥੇ ਪਿੰਡ 'ਚ? ਸਕੂਲੇ ਗਏ ਹੋ?
ਗਏ ਵਾ, ਪੜ੍ਹੇ ਨੇ।
ਅੱਛਾ, ਕੋਈ ਮਾਸਟਰਾਂ ਮੂਸਟਰਾਂ ਦੇ ਕੋਈ ਨਾਂ ਚੇਤੇ ਹਨ?
ਨਹੀਂ, ਨਾ ਭੁੱਲ ਗਏ ਗਏ।
ਅੱਛਾ, ਨਾਂ ਭੁੱਲ ਗਏ। ਅੱਛਾ, ਮੈਨੂੰ ਇਹ ਦੱਸੋ ਕਿ ਪਿੰਡ ਦੇ ਵਿੱਚ ਜਿਹੜੇ ਸੰਤਾਲੀ ਤੋਂ ਪਹਿਲਾਂ ਘਰ ਸਨ ਕੋਈ ਸਿੱਖਾਂ ਦੇ, ਹਿੰਦੂਆਂ ਦੇ, ਕੋਈ ਉਹਨਾਂ ਚੋਂ ਕੋਈ ਨਾਮ ਚੇਤੇ ਹੈ ਤੁਹਾਡੇ?
ਆਹ ਤੁਹਾਨੂੰ ਦੱਸਿਆ।
ਕਿਹੜਾ?
ਤੇਜਾ ਸਿੰਘ,
ਤੇਜਾ ਸਿੰਘ। ਇਹ ਤੇਜਾ ਸਿੰਘ ਕਿਹਦਾ ਪੁੱਤਰ ਸੀ?
ਮੁੱਲਾ ਸਿੰਘ, ਮੁੱਲਾ ਸਿੰਘ।
ਮੁੱਲਾ ਸਿੰਘ ਦਾ।
ਮੂਲਾ, ਮੂਲਾ ਸਿੰਘ ਜੀ।
ਮੂਲਾ ਸਿੰਘ। ਅੱਛਾ, ਤੇ ਇਕੱਲਾ ਹੀ ਪੁੱਤਰ ਸੀ ਤੇਜਾ ਸਿੰਘ ਉਹਦਾ?
ਇਕੱਲਾ ਹੀ ਸੀ।
ਤੇਜਾ ਸਿੰਘ ਇਕੱਲਾ ਹੀ ਭਰਾ ਸੀ।
ਅੱਛਾ, ਹੋਰ ਇਸ ਤੋਂ ਇਲਾਵਾ ਕੋਈ ਨਾਮ ਚੇਤੇ ਹੋਵੇ?
ਨਹੀਂ ਰਹਿੰਦੇ ਯਾਰ, ਯਾਦ ਨਹੀਂ।
ਅੱਛਾ, ਤੇ ਕੋਈ ਮੇਲਾ ਸ਼ੇਲਾ ਕਿਹੜਾ ਲੱਗਦਾ ਹੁੰਦਾ ਸੀ ਇੱਥੇ ਤੁਹਾਡੇ ਪਿੰਡ ਦੇ ਦੁਆਲੇ?
ਸਾਡੇ ਪਿੰਡ ਦੇ ਦੁਆਲੇ ਸਵਾਏ ਪੀਰਾਂ ਦੇ ਦਰਬਾਰ ਤੋਂ ਕੋਈ ਸ਼ੈ ਨਹੀਂ ਸੀ।
ਅੱਛਾ, ਨਹੀਂ, ਅੱਗੇ ਤੁਸੀਂ ਦੱਸ ਰਹੇ ਹੋ ਕੋਈ ਮੇਲਾ ਲੱਗਦਾ ਹੁੰਦਾ ਸੀ ਉੱਥੇ ਜਾਂਦੇ।
ਬੱਲੇ ਵਾਲੀ, ਉਹ ਗੁਜਰਾਂਵਾਲੇ ਦੇ ਕੋਲ।
ਅੱਛਾ, ਇੱਥੋਂ ਜਾਂਦੇ ਸਨ, ਤੁਹਾਡੇ ਪਿੰਡੋਂ ਜਾਂਦੇ ਸਨ ਲੋਕੀ ਉਸ ਮੇਲੇ ਤੇ?
ਹਾਂਜੀ, ਸਾਰੇ। ਹੁਣ ਵੀ ਜਾਂਦੇ ਨੇ, ਉਦੋਂ ਵੀ ਜਾਂਦੇ ਸਨ।
ਅੱਛਾ, ਤੇ ਕੋਈ ਗਏ ਹੋ ਮੇਲੇ ਤੁਸੀਂ ਵੀ, ਵੇਖਿਆ ਮੇਲਾ ਉਹ?
ਕਿਹੜਾ?
ਬੱਲੇ ਵਾਲੀ।
ਬੱਲੇ ਵਾਲੀ ਵਾਲਾ।
ਕਈ ਵਾਰੀ ਵੇਖਿਆ ਸੀ ਤੇ।
ਅੱਛਾ, ਤੇ ਉਹ ਅੱਗੇ ਗੱਲ ਸੁਣਾਉਂਦੇ ਹੋ ਵੀ ਤੁਸੀਂ ਤੇਜਾ ਸਿੰਘ ਦੀ, ਕਹਿੰਦੇ ਨੇ ਉਹ ਲੜਦਾ ਹੁੰਦਾ ਸੀ ਹਰ ਮੇਲੇ ਦੇ ਉੱਤੇ ਹੀ ਉੱਥੇ।
ਲੜਾਈ ਕਰਦਾ ਸੀ, ਜਿਹੜਾ ਕੋਈ ਜਰਾ ਕੋ ਆਕੜਦਾ ਸੀ ਨਾ, ਉਹਦੇ ਨਾਲ ਕਰਦਾ ਸੀ।
ਹਾਂ ਹਾਂ। ਅੱਛਾ।
ਤੇ ਮਾਰਨਾ ਸੋਟੇ ਨਾਲ ਹੀ ਹੈ।
ਅੱਛਾ।
ਕਹਿੰਦੇ ਨੇ ਵਿਸਾਖੀਆਂ ਤੇ ਜਾ ਕੇ ਵੀ ਲੜਦਾ ਸੀ।
ਉੱਥੇ ਵੀ ਕੋਈ ਵਾਧਾ ਘਾਟਾ ਕਰਕੇ ਹਕੀਕਤ ਲੜਾਈ ਕਰ ਲੈਂਦਾ।
ਹਾਂ ਹਾਂ ਹਾਂ।
ਹਾਂ ਹਾਂ।
ਜਵਾਨ ਬੜਾ ਹੀ ਲੜਦਾ ਸੀ।
ਆ ਇਹ ਸੁਣਿਆ ਕਿ ਬੜੀ ਲੰਮੀ ਚੌੜੀ ਦੁਸ਼ਮਣੀ ਸ਼ਰੀਕੇ ਵਾਲਾ ਸੀ ਤੇਜਾ ਸਿੰਘ ਜੀ।
ਅੱਛਾ, ਤੇ ਬੂਟਾ ਸਿੰਘ ਵੀ ਇੱਕ ਸੁਣਿਆ ਇੱਥੋਂ ਨਾਂ ਕੋ, ਸਰਦਾਰ ਬੂਟਾ ਸਿੰਘ।
ਭੁੱਟਿਆਂ ਵਾਲੇ ਖੂਹ ਵਾਲਾ, ਜਿਨ੍ਹਾਂ ਦੇ ਨਾਂ ਤੇ ਭੁੱਟਿਆਂ ਵਾਲਾ ਖੂਹ ਆਈਦਾ।
ਹੈ ਜੇ ਚੇਤੇ ਉਹ ਵੀ?
ਸਾਡੇ ਵਾਲਾ ਮਕਾਨ ਵੀ ਬੂਟੇ ਸਿੰਘ ਵਾਲਾ ਹੀ ਹੈ।
ਹਾਂ, ਨਹੀਂ ਯਾਦ।
ਅੱਛਾ, ਤੇ ਬਜ਼ੁਰਗੋ, ਤੁਹਾਡੇ ਕੋਲ ਹਾਣੀ ਉਸ ਵਕਤ ਦੇ ਕੋਈ ਹੋਣ bombanwala ਦੇ ਵਿੱਚ ਜਿਹੜੇ ਕੋਈ ਹਿੰਦੂ ਜਾਂ ਸਿੱਖ?
ਆਹ ਤੁਹਾਨੂੰ ਦੱਸਿਆ, ਤੇਜਾ ਸਿੰਘ ਦੀ ਔਲਾਦ ਕੋਈ ਨਹੀਂ ਸੀ।
ਅੱਛਾ, ਉਹ ਤੁਹਾਡਾ ਹਾਣੀ ਸੀ?
ਬੇਗਮ ਉਹਨਾਂ ਉਹਨਾਂ ਦੀ ਬੇਟੀ ਇਹਨਾਂ ਦੀ ਉਮਰ ਦੀ ਸੀ।
ਅੱਛਾ।
ਉਹ ਛੋਟੀ ਸੀ, ਅੱਲਾ ਲੱਖੀ ਛੋਟੀ ਸੀ, ਛੋਟੀ ਸੀ ਬੜੀ, ਉਹਦੀ ਚੁੱਕ ਕੇ ਖੂਹ ਤੇ ਖੜਦਾ।
ਛੋਟੀ ਸੀ ਤੁਹਾਡੇ ਤੋਂ? ਅੱਛਾ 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 ਅੱਛਾ। ਆ ਤੁਹਾਡਾ ਉਸ ਘਰ ਨਾਲ ਪੀਚ ਬਹੁਤਾ ਸੀ ਪੂਰੇ ਪਿੰਡ ਚੋਂ?
ਬੜਾ ਬੜਾ ਪਿਆ।
ਹਾਂਜੀ
ਉਹ ਸ਼ਰਾਬੀ ਦੀ ਆਦੀ ਸੀ।
ਹਾਂਜੀ।
ਹੂੰ ਉਸ ਮੈਨੂੰ ਨਹੀਂ ਪਿਆਇਆ।
ਸਹੀ, ਇਸ ਵਾਸਤੇ ਵੀ ਇਹ ਮੁਸਲਮਾਨ ਨੇ।
ਉਸ ਦੁੱਧ ਵੀ ਪਿਆਣਾ, ਘਿਓ ਵੀ ਖਵਾਉਣਾ ਵੇ।
ਤੇ ਤੇਜਾ ਚੈ ਸਿੰਘ ਜੱਟਾਂ ਦੇ ਨੇ ਸੂਲਾ ਵਾਲਾ ਸੀ।
ਉਸ ਉਹ ਗੁਆਂਢੀ ਸੀ ਨਾ ਨਾਲ ਹੀ।
ਇੰਝ ਹੀ ਸੁਣਿਆ।
ਉਸ ਟੱਬਰ ਨੂੰ ਵੀ ਆਖਣਾ, ਇਹਨੂੰ ਦੁੱਧ ਘਿਓ ਉਹਨੂੰ ਖਵਾਇਆ ਕਰ।
ਜੀ।
ਨਹੀਂ ਤੇ ਤੁਹਾਡੇ ਨਾਲ ਐਡਾ ਕਿਉਂ ਉਹ ਪਿਆਰ ਕਰਦਾ ਸੀ?
ਗੁਆਂਢੀ ਵੀ ਚਲੋ ਜੀ ਪੁੱਤਰ ਕੋਈ ਨਹੀਂ।
ਇਹ ਉਹਦੇ ਡੇਰੇ ਤੋਂ ਵਾਹੀ ਕਰਦੇ ਸਨ।
ਅੱਛਾ।
ਵੱਡੇ ਵਡੇਰੇ ਇਹਨਾਂ ਦੇ ਵਾਹੀ ਕਰਦੇ ਹਨ ਸ਼ੁਰੂ ਤੋਂ ਉਧਰ।
ਨਹੀਂ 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 ਵਾਹੀ ਨਹੀਂ ਹੁਣ ਕਰਦੇ। ਅੰਬਾਲੇ ਨਾਲ ਉਹ ਪੱਠੇ ਪੁੱਠੇ ਲੈਣ ਜਾਂਦੇ ਹਨ ਤੇ ਮਤਲਬ ਕਿ ਕਹਾਣੀ
ਨਹੀਂ, ਆਂਦੇ ਨੇ ਵਾਹੀ ਵੀ ਕਰਦੇ ਰਹੇ ਆ।
ਵਾਹੀ ਦੇ ਬਾਅਦ ਇਹ ਸ਼ੁਰੂ ਹੋਈ ਕੀਤੀ ਹੈ।
ਕਹਾਣੀ ਕਹਾਣੀ ਇਸ ਤਰ੍ਹਾਂ ਹੀ ਸੁਣਾਉਂਦੇ ਨੇ ਕਿ
ਅੱਛਾ। ਹਾਂ,
ਉਹ
ਪਿਆਰ ਸੀ ਇਹਨਾਂ ਨਾਲ।
ਆ ਪਿਆਰ
ਉਹ ਗੁਆਂਢ
ਅੱਛਾ,
ਬੜਾ ਹੈ।
ਹਾਂ, ਕਿ ਪਿਆਰ ਸੀ ਤੇ ਉਹਨਾਂ ਨੂੰ ਮਤਲਬ ਕਿ ਪੁੱਤਰ ਵਾਂਗੂ ਇਹਨਾਂ ਨੂੰ ਸਮਝਦੇ ਹਨ।
ਕੀ ਦੱਸਦੇ ਨੇ? ਅੱਛਾ, ਇਹ ਜੀ ਇਹਨਾਂ ਦੇ
ਪੁੱਤਰ ਉਹਨਾਂ ਦਾ ਕੋਈ ਨਹੀਂ ਸੀ, ਧੀ
ਆਪਣੀ
ਬਰਖੁਰਦਾਰ ਬੈਠੇ ਨੇ ਸ਼ਾਹ ਜੀ।
ਧੀ ਸੀ।
ਆਪਣੀ ਬੀਵੀ ਨੂੰ ਆਂਹਦੇ ਹਨ ਕਿ ਇਸ ਸਾਦਕ ਨੂੰ ਦੁੱਧ ਘਿਓ ਜਿੱਦਣ ਨਹੀਂ ਹਨ, ਮਤਲਬ ਕਿ ਗਲਤੀ ਹੋ ਜਾਂਦੀ ਜਾਂ ਨਾ ਚੇਤਾ ਰਹਿਣਾ ਤੇ ਉਦਣ ਉਹਨੇ ਆਣ ਕੇ ਤੇ ਗੁੱਸੇ ਹੋਣਾ, ਅੱਜ ਤੂੰ ਕਿਉਂ ਨਹੀਂ ਇਹਨਾਂ ਨੂੰ ਕੋਈ ਦਿੱਤਾ।
ਅੱਛਾ, ਸਰਦਾਰ ਤੇਜਾ ਸਿੰਘ ਨੇ।
ਹਾਂਜੀ, ਹਾਂ, ਇੱਥੋਂ ਤੱਕ ਉਹ ਕਰਦੇ ਹਨ।
ਸਹੀ ਸਹੀ ਸਹੀ।
ਆ ਵੀ ਮੇਰਾ ਤਾਂ ਪੁੱਤਰ ਕੋਈ ਨਹੀਂ ਤੇ ਇਹ ਸਾਡਾ ਹੀ ਪੁੱਤਰ ਹੈ।
ਆ।
ਨਹੀਂ, ਬਜ਼ੁਰਗਾਂ ਦੀ ਉਮਰ ਕਾਫੀ ਹੋ ਗਈ ਹੈ ਤੇ ਕੋਈ ਯਾਦਦਾਸ਼ਤ ਜਿਹੜੀ ਹੈ ਨਾ ਅਸਲ ਦੇ ਵਿੱਚ ਉਹਨਾਂ ਦੀ ਕਮਜ਼ੋਰ ਹੋ ਗਈ ਹੈ, ਤੇ ਹੋਰ ਕੋਈ ਇਸ ਉਮਰ ਦਾ ਬਜ਼ੁਰਗ ਪਿੰਡ ਬੰਬਾਂ ਵਾਲੇ ਦੇ ਵਿੱਚ ਮੌਜੂਦ ਕੋਈ ਨਹੀਂ ਜਿਹੜਾ ਜਿਹਦੇ ਕੋਲ ਕੋਈ ਪੁਰਾਣੀ ਯਾਦਗਿਰੀ ਹੋਵੇ।
ਹਾਂਜੀ, ਕਮਜ਼ੋਰ ਹੋ ਗਈ। ਜੀ ਜੀ
ਅੱਛਾ ਬਜ਼ੁਰਗੋ, ਸੰਤਾਲੀ ਵੇਲੇ ਜਦੋਂ ਇੱਥੋਂ ਗਏ ਨੇ ਹਿੰਦੂ ਸਿੱਖ, ਤੇ ਉਦੋਂ ਕੋਈ ਇੱਥੇ ਕੋਈ ਲੁੱਟ ਮਾਰ ਵੀ ਹੋਈ ਹੈ, ਕੋਈ ਕਤਲੋ ਗਾਰਤ ਵੀ ਹੋਈ ਹੈ ਤੁਹਾਡੇ ਪਿੰਡ, ਕਿ ਅਮਨ ਸਕੂਨ ਨਾਲ ਟੁਰ ਗਏ ਸਨ?
ਨਹੀਂ, ਕਤਲ ਕੋਈ ਨਹੀਂ ਹੋਈ।
ਇੱਥੇ ਨਹੀਂ ਹੋਇਆ।
ਅੱਛਾ, ਅਮਨ ਸਕੂਨ ਨਾਲ ਟੁਰ ਗਏ ਨੇ ਇੱਥੋਂ।
ਅਮਨ ਸਕੂਨ ਨਾਲ ਛੋਟੇ ਛੋਟੇ ਸਾਂ
ਅੱਛਾ,
ਤੇ ਉਹਨਾਂ ਦੇ ਬੱਚੇ ਵੀ ਛੋਟੇ ਸਨ, ਪਿਆਰ ਵੀ ਨਹੀਂ ਕੋਈ।
ਹਾਂ,
ਉਹਨਾਂ ਨੂੰ ਫਿਰ ਡਸਕੇ ਛੱਡਣ ਅਸੀਂ ਨਾਲ ਬੱਚਿਆਂ ਨੂੰ ਗਏ।
ਹਾਂਜੀ,
ਅੱਛਾ, ਡਸਕੇ ਛੱਡਣ ਗਏ ਸੋ ਤੁਸੀਂ।
ਹਾਂ, ਬੱਚਿਆਂ ਨੂੰ।
ਅੱਛਾ, ਸੰਤਾਲੀ ਤੋਂ ਪਹਿਲਾਂ ਆਪਸ 'ਚ ਇੱਥੇ ਮੋਹ ਪਿਆਰ ਇੱਕ ਤੇ ਤੁਹਾਡਾ ਹੋ ਗਿਆ ਸਰਦਾਰ ਤੇਜਾ ਸਿੰਘ ਦੇ ਨਾਲ, ਤੁਸੀਂ ਦੱਸ ਦਿਓ ਕਿ ਮੋਹ ਪਿਆਰ ਚੰਗਾ ਸੀ। ਉਸ ਤੋਂ ਇਲਾਵਾ ਵੀ ਸਿੱਖਾਂ ਦਾ, ਮੁਸਲਮਾਨਾਂ ਦਾ, ਹਿੰਦੂਆਂ ਦਾ ਆਪਸ ਦੇ ਵਿੱਚ ਮੋਹ ਪਿਆਰ ਕਿਹੋ ਜਿਹਾ ਸੀ ਇੱਥੇ, ਕਿ ਲੜਾਈ ਝਗੜਾ ਸੀ ਤੇ ਅੱਡੋ ਅੱਡ ਹੀ ਰਹੇ?
ਨਹੀਂ ਨਹੀਂ, ਬੜਾ ਚੰਗਾ ਸੀ, ਬੜਾ ਬੜਾ ਅੱਛਾ ਮੁਹੱਬਤ ਪਿਆਰ ਸੀ।
ਬਜ਼ੁਰਗਾਂ ਨੂੰ ਜ਼ਰਾ ਮੈਨੂੰ ਬਜ਼ੁਰਗਾਂ ਨੂੰ ਪੁੱਛਣ ਦੇ, ਬਜ਼ੁਰਗ ਕਿੱਧਰ? ਕਿਉਂ ਜੀ ਬਜ਼ੁਰਗੋ?
ਚੰਗੇ ਦਾ ਚੰਗੇ ਦਾ ਨਿਕਲੀ ਨਾ।
ਅੱਛਾ, ਮਾੜੇ ਚੰਗ ਮਾੜੇ ਬੰਦੇ ਦਾ ਵੀ ਖਿਆਲ ਖਿਊਲ ਰੱਖਦੇ ਹਨ ਕੋਈ ਵਿਆਹਾਂ ਸ਼ਾਦੀਆਂ ਤੇ ਅੱਗੇ ਪਿੱਛੇ?
ਬਿਲਕੁਲ ਰੱਖਦੇ ਸਨ।
ਅੱਛਾ ਜੀ,
ਜੇ ਵੀ ਕਿਸੇ ਦੀ ਧੀ ਦੀ ਸ਼ਾਦੀ ਹੋਏ ਤੇ ਫਿਰ ਦੁੱਧ ਸਾਰਿਆਂ ਜੱਟਾਂ ਘਰ ਦੇ ਕੇ ਜਾਣਾ।
ਸਹੀ ਸਹੀ। ਜੀ ਹੁਣ ਅਸੀਂ ਆ ਗਏ ਹਾਂ ਪਿੰਡੋਂ ਬਾਹਰ ਤੇ ਇੱਥੇ ਹੁਣ ਚੌਧਰੀ ਸਾਹਿਬ ਨਾਲ ਪੁੱਛਣੇ ਆ ਜਗ੍ਹਾ ਦੇ ਬਾਰੇ। ਜੀ ਚੌਧਰੀ ਸਾਹਿਬ।
ਜਨਾਬ, ਬੰਬਾਂ ਵਾਲੇ ਪਿੰਡ ਦਾ ਪੁਰਾਣਾ ਦਾਇਰਾ ਹੈ ਜੀ।
ਠੀਕ ਹੈ,
ਤੇ ਉਸ ਤੋਂ ਬਾਅਦ ਇੱਥੇ ਯੂਨੀਅਨ ਕੌਂਸਲ ਬਣ ਗਈ ਪਾਕਿਸਤਾਨ ਬਣਨ ਤੋਂ ਬਾਅਦ।
ਠੀਕ ਹੈ,
ਉਸ ਤੋਂ ਬਾਅਦ ਹੁਣ ਇੱਥੇ ਆ ਕਚਰਾ ਖਾਨਾ ਬਣ ਗਿਆ, ਕਚਰਾ ਸੁੱਟਦੇ ਚੁੱਕਦੇ ਨੇ ਇੱਥੇ ਇਹਨਾਂ ਦਿਨਾਂ 'ਚ।
ਸਹੀ। ਇਹ ਦਾਇਰਾ ਕਿਹਦੇ ਵਾਲਾ ਕਹਿਲਾਂਦਾ ਸੀ ਅੱਗੇ ਤੁਸੀਂ ਨਾ?
ਇਹ ਜੀ ਬਾਦਲ ਮਾਲ ਜੀ, ਬਾਦਲ ਜੱਟ ਸੀ।
ਬਾਦਲ ਮਾਲ। ਇਹ ਵੀ ਸਿੱਖ ਸਰ?
ਹਾਂਜੀ, ਬੰਦੇਛਾ ਜੱਟ ਸੀ, ਬਾਦਲ ਮਾਲ ਸਿੱਖ।
ਠੀਕ ਹੋ ਗਿਆ,
ਇਹ ਉਹਨਾਂ ਦਾ ਦਾਇਰਾ ਸੀ ਪੁਰਾਣਾ।
ਠੀਕ ਹੋ ਗਿਆ, ਠੀਕ ਹੋ ਗਿਆ।
ਨਵਾਂ ਦਾਇਰਾ ਫਿਰ ਬਾਦਲ ਜੱਟ ਨੇ ਇਹ ਤਮੀਰ ਇੱਧਰ ਕਰਵਾਇਆ ਸੀ।
ਅੱਛਾ,
ਇਹ ਜੱਟਾਂ ਦਾ ਮਹੱਲਾ ਇੱਥੇ ਸ਼ੁਰੂ ਹੁੰਦਾ। ਇਹ ਜੱਟਾਂ ਵਾਲੀ ਮਸਜਿਦ ਹੈ, ਇਹ ਜੱਟਾਂ ਦਾ ਦਾਇਰਾ ਸੀ ਲੰਬੜਾਂ ਦਾ।
ਠੀਕ ਹੈ। ਇਹ ਦਾਇਰਾ, ਇਹ ਜਿਹੜੇ ਤਿੰਨ ਮਕਾਨ ਸਾਨੂੰ ਨਜ਼ਰ ਆ ਰਹੇ ਨੇ, ਇਹ ਦਾ- ਇੱਕੋ ਦਾਇਰਾ ਸੀ।
ਇਹ ਇੱਕੋ ਦਾਇਰਾ ਸੀ, ਇਹ ਛੋਟੀ ਇੱਟ ਦਾ ਬਣਿਆ ਸੀ, ਹੁਣ ਤਮੀਰ ਨਵੀਂ ਹੋ ਗਈ ਢੱਠ ਕੇ।
ਠੀਕ ਹੈ। ਅੱਛਾ,
ਪਰਾਂ ਨਾਲ ਮਸਜਿਦ ਸੀ, ਉਹ ਵੀ ਛੋਟੀ ਇੱਟ ਦੀ ਸੀ।
ਠੀਕ ਹੈ।
ਇਹ ਮਸਜਿਦ ਤੇ ਦਾਇਰਾ ਜਦੋਂ ਬਾਦਲ ਜੱਟ ਨੇ ਬਣਵਾਏ ਨੇ, ਇਹ ਫਿਰ ਮੈਂ
ਬਾਦਲ ਜੱਟ ਜਿਹੜਾ ਹੈ, ਇਹ ਬਾਅਦੋਂ ਮੁਸਲਮਾਨ ਹੋ ਗਿਆ ਸੀ?
ਜੀ ਮੁਸਲਮਾਨ ਹੋ ਗਿਆ ਸੀ ਉਦੋਂ। ਫਿਰ ਇਹਨਾਂ ਨੂੰ ਆ ਕੇ ਪੁੱਛਿਆ ਗਿਆ, ਇਹਨਾਂ ਦੇ ਦੋਸਤਾਂ ਨੇ, ਉਹ ਵੀ ਮੁਸਲਮਾਨ ਹੋਏ ਸਨ ਸਰਦਾਰਾਂ ਤੋਂ।
ਹਾਂ, ਅੱਛਾ,
ਉਹਨਾਂ ਆ ਕੇ ਦੱਸਿਆ, ਬਾਦਲ ਬਈ ਤੇਰੀ ਬੜੀ ਮਿਹਰਬਾਨੀ ਸਾਡੇ ਤੇ, ਤੇਰੀ ਵਜ੍ਹਾ ਨਾਲ ਅਸੀਂ ਵੀ ਮੁਸਲਮਾਨ ਹੋਏ ਹਾਂ ਤੇ ਤੇਰੀ ਵਜ੍ਹਾ ਨਾਲ ਸਾਨੂੰ ਬਹੁਤ ਜ਼ਿਆਦਾ ਖਜ਼ਾਨੇ ਮਿਲੇ ਨੇ, ਤੇ ਕੋਈ ਫਰਮਾਇਸ਼ ਕਰ, ਕੀ ਬਣਾਈਏ, ਕੀ ਨਿਸ਼ਾਨੀ ਦੇਈਏ, ਕਿਵੇਂ ਤੈਨੂੰ ਖੁਸ਼ ਕਰੀਏ।
ਹਾਂ ਹਾਂ ਹਾਂ, ਅੱਛਾ,
ਉਹਨੇ ਆਖਿਆ ਜੀ ਮੈਨੂੰ ਖੁਸ਼ ਕਰਨਾ ਹੈ ਤੇ ਇੱਥੇ ਇੱਕ ਮਸਜਿਦ ਬਣਵਾਓ ਤੇ ਇੱਕ ਪੱਕਾ ਦਾਇਰਾ ਮੇਰਾ ਬਣਵਾਓ।
ਅੱਛਾ।
ਤੇ ਛੋਟੀ ਇੱਟ ਦਾ ਬਣਵਾਓ।
ਠੀਕ ਹੈ।
ਤੇ ਭੱਠਾ ਸੰਭੜਿਆਲ ਸ਼ਹਿਰ।
ਅੱਛਾ।
ਤੇ ਸੰਭੜਿਆਲ ਸ਼ਹਿਰ ਤੋਂ ਭੱਠੇ ਤੋਂ ਇੱਟ ਹੱਥੋਂ ਹੱਥ ਫੜਾ ਕੇ ਇੱਥੇ ਆਵੇ ਤੇ ਉਹ ਲੱਗੇ।
ਸਹੀ।
ਤੇ ਸ਼ੁਰੂ ਹੋ ਜੇ ਕੰਮ, ਤੇ ਜਦੋਂ ਕੰਮ ਮੁਕੰਮਲ ਹੋਵੇ ਫਿਰ ਕੰਮ ਬੰਦ ਹੋਵੇ, ਤੇ ਕੰਮ ਚੱਲਦਾ ਹੋਵੇ, ਰਸਤੇ 'ਚ ਨਹੀਂ ਬੰਦ ਹੋਣਾ ਚਾਹੀਦਾ, ਕੰਪਲੀਟ ਹੋ ਕੇ ਕੰਮ ਬੰਦ ਹੋਵੇ।
ਸਹੀ। ਇਹ ਜਦੋਂ ਦਾਇਰਾ ਬਣਿਆ ਤੇ ਮਸਜਿਦ ਦੋਵੇਂ ਇਕੱਠੇ ਬਣੀ?
ਇਕੱਠੇ ਬਣੇ ਸਨ ਤੇ ਹੱਥੋਂ ਹੱਥ ਇੱਟ ਫੜਾ ਕੇ ਆਈ ਸੀ ਸੰਭੜਿਆਲ ਸ਼ਹਿਰ ਤੋਂ।
ਲੋ ਜੀ, ਇਹ ਪਿੱਛੇ ਤੁਹਾਨੂੰ ਮਸਜਿਦ
ਅਸਲ ਹਿਸਟਰੀ ਇਹ ਵੇ ਬੰਬਾਂਵਾਲੇ ਦੀ।
ਮਸਜਿਦ ਵੀ ਨਜ਼ਰ ਆ ਰਹੀ ਹੈ। ਤੇ ਮਸਜਿਦ ਦਾ ਤੁਸੀਂ ਦੱਸ ਰਹੇ ਹੋ ਕਿ ਪਹਿਲਾਂ ਪੁਰਾਣੇ ਮੁਗਲੀਆ ਤਰਜ਼ ਦੇ।
ਜੀ ਉਹ ਬਾ- ਜੀ ਜੀ ਮੁਗਲੀਆ ਤਰਜ਼ ਦੇ, ਇੰਡੀਆ ਵਾਲੀ ਬਾਬਰੀ ਮਸਜਿਦ ਦੇ ਤਰਜ਼ ਵਾਲੇ ਉੱਤੇ ਗੁੰਬਦ ਸਨ ਵੱਡੇ ਤਰੇ, ਬਲਕਿ ਚਾਰ ਬੜੇ ਬੜੇ ਵੱਡੇ ਗੁੰਬਦ ਸਨ।
ਗੁੰਬਦ ਬਣੇ ਸਨ। ਠੀਕ ਠੀਕ। ਠੀਕ।
ਹੁਣ ਢਾਹ ਕੇ ਦੁਬਾਰਾ ਨਵੀਂ ਤਮੀਰ ਹੋ ਗਈ ਹੈ। ਇਹ ਜੱਟਾਂ ਵਾਲੀ ਮਸਜਿਦ ਬਣੀ।
ਅਸੀਂ ਹੁਣ ਜਿਹੜੇ ਅ, ਇਲਾਕੇ 'ਚ ਖਲੋਤੇ ਆ, ਪਿੰਡ ਦੇ ਜਿਹੜੇ ਪਾਸੇ, ਇਹਨੂੰ ਕਿਹੜਾ ਮਹੱਲਾ ਕਹਿੰਦੇ ਨੇ?
ਜੀ, ਇਹ ਯੂਨੀਅਨ ਕੌਂਸਲ bombanwala.
ਦਾਰੇ- Union council, ਯਾਨੀ ਪਹਿਲਾਂ ਦਾਰੇ ਵਾਲਾ ਕਹਿਲਾਂਦਾ ਹੋਣਾ।
ਪਹਿਲਾਂ ਦਾਇਰਾ ਸੀ ਨਾ ਬੰਬਾਂਵਾਲੇ ਦਾ, ਇਹ ਫਰੰਟ ਸੀ ਬੰਬਾਂਵਾਲੇ ਦਾ ਮੇਨ।
ਲੋ ਜੀ ਸੱਜਣੋ, ਇਹ ਸੀ ਬੰਬਾਂਵਾਲੀ ਤੋਂ ਸਾਡਾ ਅੱਜ ਦਾ
ਬੰਬਾਂਵਾਲੇ ਦਾ ਮੇਨ ਦਾਇਰਾ ਵੀ ਇਹ ਸੀ, ਬੰਬਾਂਵਾਲੇ ਦਾ ਯੂਨੀਅਨ ਕੌਂਸਲ ਵੀ ਇਹ ਸੀ। ਅੱਜ ਕੱਲ੍ਹ ਜ਼ਰਾ ਖਸਤਾ ਹਾਲੀ ਹੋਈ ਹੈ, ਕਚਰਾ ਸੁੱਟਿਆ ਨੇ।
ਠੀਕ ਹੋ ਗਿਆ। ਲੋ ਜੀ ਦੋਸਤੋ, ਇਹ ਸੀ ਬੰਬਾਂਵਾਲਾ ਤੋਂ ਸਾਡਾ ਵਲੌਗ, ਜਿਹਦੇ ਵਿੱਚ ਅਸਾਂ ਕੋਸ਼ਿਸ਼ ਕੀਤੀ ਕਿ ਜ਼ਿਆਦਾ ਤੋਂ ਜ਼ਿਆਦਾ ਤੁਹਾਨੂੰ ਇਹਦੀ ਮਾਲੂਮਾਤ ਤੇ ਇਹਦੇ ਬਾਰੇ ਤਾਰੀਖ ਦੱਸ ਸਕੀਏ।
ਜੀ
ਤੇ ਜੀ ਬਹੁਤ ਸ਼ੁਕਰੀਆ ਚੌਧਰੀ ਸ਼ਫਕਤ ਜੱਟ, ਅੱਗੇ ਕੀ?
ਕਹੋਜੇ ਜੱਟ ਜੀ।
ਕਹੋਜਾ ਸਾਹਿਬ।
ਜੀ।
ਠੀਕ ਹੋ ਗਿਆ ਜੀ, ਬੜੀ ਮਿਹਰਬਾਨੀ, ਬਹੁਤ ਸ਼ੁਕਰੀਆ ਤੁਹਾਡਾ, thank you ਜੀ।